ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ। ਇੰਪਰੂਵਮੈਂਟ ਆਫ ਚੇਅਰਮੈਨ ਰਿੰਟੂ, ਮਜ਼ਦੂਰਾਂ ਦਾ ਦੁਸ਼ਮਣ ਚੇਅਰਮੈਨ ਰਿੰਟੂ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਭਗਵੰਤ ਮਾਨ ਸਰਕਾਰ ਹਾਏ ਹਾਏ।
ਪਿਛਲੇ ਵੀਹ ਬਾਈ ਸਾਲ ਤੋਂ ਠੇਕੇਦਾਰੀ ਦਾ ਸਿਸਟਮ ਜਦੋਂ ਦਾ ਲਾਗੂ ਹੋਇਆ, ਉਹ ਸਭ ਤੋਂ ਪਹਿਲਾਂ ਚੌਥਾ ਦਰਜਾ ਨੌਕਰੀ ਤੇ ਲਾਗੂ ਹੋਇਆ। ਉਸ ਠੇਕੇਦਾਰੀ ਸਿਸਟਮ ਦੇ ਖਿਲਾਫ ਇੱਕ ਵੱਡੇ ਪੱਧਰ ਦੇ ਉੱਤੇ ਜੰਗ ਚੱਲ ਰਹੀ ਹੈ। ਤੇਈ ਅਕਤੂਬਰ ਤੋਂ ਅਣਮਿੱਥੇ ਸਮੇਂ ਲਈ ਲੜੀਵਾਰ ਭੁੱਖ ਹੜਤਾਲ ਹੈ। ਮਜ਼ਦੂਰਾਂ ਨੇ ਕੰਮ ਨਹੀਂ ਰੋਕਿਆ, ਕੰਮ ਐਜ਼ ਯੂਜ਼ੁਅਲ ਚੱਲ ਰਿਹਾ। ਹਰ ਰੋਜ਼ ਦੋ ਮਜ਼ਦੂਰ ਬੈਠਦੇ ਨੇ। ਸੰਕੇਤਿਕ ਤੌਰ ਤੇ ਬਾਬਾ ਸਾਹਿਬ ਦੇ ਆਰਟੀਕਲ ਉੱਨੀ ਦੇ ਹਿਸਾਬ ਦੇ ਨਾਲ ਆਪਣੀ ਗੱਲ ਜਿਹੜੀ ਆ ਵੱਡੇ ਪੱਧਰ ਤੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਸਮਝਣ ਕਿ ਤਿੰਨ ਸੌ ਰੁਪਏ ਦੀ ਦਿਹਾੜੀ ਦੇ ਨਾਲ ਕੀ ਆਪਾਂ ਆਪਣੇ ਬੱਚਿਆਂ ਨੂੰ ਬਿਹਤਰ ਜ਼ਿੰਦਗੀ ਦੇ ਮੌਕੇ ਦੇ ਸਕਦੇ ਹਾਂ, ਸਿੱਖਿਆ ਦੇ ਮੌਕੇ ਦੇ ਸਕਦੇ ਹਾਂ, ਸਿਹਤ ਦੇ ਮੌਕੇ ਦੇ ਸਕਦੇ ਹਾਂ, ਬਰਾਬਰੀ ਦੇ ਮੌਕੇ ਦੇ ਸਕਦੇ ਹਾਂ।
ਇਹ ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦੇ ਨੇ, ਕਿੰਨੇ ਮੁਲਾਜ਼ਮ ਨੇ ਸਾਰੇ ਜਿਹੜੇ ਹੈਗੇ?
ਇਹ ਟੋਟਲ ਜੀ ਸੱਤਰ ਦੇ ਲਾਗੇ ਮੁਲਾਜ਼ਮ ਨੇ ਜੀ। ਔਰ ਕਰੋਨ ਵਿੱਚ ਕਈ ਜਿਹੜੇ ਬਜ਼ੁਰਗ ਭੈਣ ਭਰਾ ਨੇ, ਉਹਨਾਂ ਨੂੰ ਚੌਦਾਂ ਚੌਦਾਂ ਤੇਰਾਂ ਤੇਰਾਂ ਸਾਲ ਹੋ ਚੱਲੇ ਨੇ। ਤਿੰਨ ਹਜ਼ਾਰ ਰੁਪਈਏ ਦੀ ਤਨਖਾਹ ਸੀ ਜਦੋਂ ਇਹ ਸ਼ੁਰੂ ਹੋਏ ਤੇ ਅੱਜ ਇਹ ਪੈਂਡਾ ਜਿਹੜਾ ਵਾ ਤੇਰਾਂ ਚੌਦਾਂ ਸਾਲਾਂ ਦੇ ਵਿੱਚ ਦਸ ਹਜ਼ਾਰ ਤਿੰਨ ਸੌ ਤੇ ਪਹੁੰਚੇ। ਭ੍ਰਸ਼ਟਾਚਾਰ ਇੰਨਾ ਹੁੰਦਾ ਕਿ ਕੈਲਕੂਲੇਟਰਾਂ 'ਚ ਜ਼ੀਰੋਆਂ ਮੁੱਕ ਜਾਂਦੀਆਂ ਵਾ, ਪਰ ਇੱਕ ਵੀ ਸਫਾਈ ਸੇਵਕ ਪੱਕਾ ਨਹੀਂ ਹੈਗਾ ਅੰਦਰ। ਤੇ ਕਾਂਗਰਸ ਦੇ ਸਾਰੇ ਲੀਡਰਾਂ ਦਾ ਇਹੀ ਹਾਲ ਹੈ ਜੀ। ਇੱਕ ਬੰਦ ਕਮਰੇ ਦੇ ਵਿੱਚ ਤੁਸੀਂ ਇਹਨੂੰ, ਸੁੱਖੀ ਨੂੰ, ਗੁਰਜੀਤ ਰਾਣਾ ਨੂੰ ਔਰ ਜਿਹੜੇ ਵੱਡੇ ਲੀਡਰ ਜਿੰਨੇ ਵੀ ਕਦਾਵਰ ਨੇ, ਪ੍ਰਤਾਪ ਬਾਜਵਾ, ਇਹਨਾਂ ਨੂੰ ਇੱਕ ਕਮਰੇ 'ਚ ਪਾ ਦਿਓ, ਜੇ ਜੁੱਤੋ ਜੁੱਤੀ ਹੋ ਕੇ ਬਾਹਰ ਨਾ ਨਿਕਲਣਗੇ ਤੇ ਗੱਲ ਕਰਨਾ। ਮਾਲਕ ਦਾ ਪੁਤਲਾ ਫੂਕਿਆ ਗਿਆ, ਮਾਲਕ ਭਗਵੰਤ ਮਾਨ, ਔਰ ਨੌਕਰ ਦਾ ਘਰ ਕੀ ਰਹਿ ਗਿਆ, ਉਹਦਾ ਦਫ਼ਤਰ ਕੀ ਰਹਿ ਗਿਆ, ਇੰਪਰੂਵਮੈਂਟ ਟਰਸਟ ਚੇਅਰਮੈਨ ਰਿੰਟੂ। ਸਿਰਫ ਇਹ ਅਹਿਸਾਸ ਕਰਾਉਣ ਲਈ ਕਿ ਗਰੀਬਾਂ ਲਈ ਦਇਆ, ਸੰਵੇਦਨਾ, ਭਾਵਨਾ ਵੀ ਕੋਈ ਜ਼ਰੂਰੀ ਹੁੰਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਇੰਪਰੂਵਮੈਂਟ ਟਰਸਟ ਦੇ ਬਿਲਕੁਲ ਸਾਹਮਣੇ, ਜਿਹੜੇ ਕਿ ਸਫਾਈ ਸੇਵਕਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਅਣਮਿੱਥੇ ਜਿਹੜੇ ਕਿ ਭੁੱਖ ਹੜਤਾਲ ਰੱਖੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਇੰਪਰੂਵਮੈਂਟ ਟਰਸਟ ਦੇ ਕੱਚੇ ਸਫਾਈ ਸੇਵਕਾਂ ਨੂੰ ਪੱਕਾ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ। ਅਣਮਿੱਥੇ ਦੀ ਜਿਹੜੀ ਆ ਸਮੇਂ ਦੀ ਲੜਾਈ, ਲੜੀਵਾਰ ਭੁੱਖ ਹੜਤਾਲ, ਜਿਹੜਾ ਸਾਡਾ ਹੱਕ ਇੱਥੇ ਰੱਖ, ਤੇਈ ਅਕਤੂਬਰ ਤੋਂ ਜਿਹੜਾ ਧਰਨਾ ਸ਼ੁਰੂ ਹੋਇਆ ਵਾ, ਜਿਹਦੇ ਜਿਹੜੇ ਸੰਚਾਲਕ ਨੇ ਸਾਡੇ ਵੀਰ ਭੀਮ ਜੀ। ਭੀਮ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਹੱਕ ਸੱਚ ਦੀ ਲੜਾਈ ਵਾਸਤੇ ਤੁਸੀਂ ਦਿਨ ਰਾਤ ਇੱਕ ਕਰ ਦਿੱਤੀ ਆ, ਇਹਨਾਂ ਭਰਾਵਾਂ ਦਾ, ਮਾਤਾਵਾਂ ਭੈਣਾਂ ਸਾਥ ਦਿੱਤਾ ਜਿਨ੍ਹਾਂ ਦੇ ਨਾਲ ਕੋਈ ਨਹੀਂ ਖੜਿਆ, ਕੀ ਕਹਿਣਾ ਚਾਹੋਗੇ? ਤੁਹਾਡੇ ਵੱਲੋਂ ਕੱਲ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ, ਤੁਹਾਡੇ ਵੱਲੋਂ ਜਿਹੜਾ ਉੱਥੇ ਇੱਕ ਅਰਥੀ ਫੂਕ ਮੁਜ਼ਾਹਰਾ ਵੀ ਕੀਤਾ ਗਿਆ, ਦਰਸ਼ਕਾਂ ਨੂੰ ਸਾਂਝੀ ਕਰ ਦਿਓ ਗੱਲ।
ਬਹੁਤ ਧੰਨਵਾਦ ਜੀ। ਪਹਿਲਾਂ ਪੱਤਰਕਾਰ ਭਾਈਚਾਰੇ ਦਾ ਧੰਨਵਾਦ, ਕੱਲ ਜਿਹੜਾ ਮਜ਼ਦੂਰਾਂ ਦੀ ਆਵਾਜ਼, ਗਰੀਬ ਪੰਜਾਬੀ ਦੀ ਆਵਾਜ਼ ਵੱਡੇ ਪੱਧਰ ਤੇ ਪਹੁੰਚਾਈ। ਸਮੱਸਿਆ ਹੈਗੀ ਜੀ ਠੇਕੇਦਾਰੀ ਦਾ ਸੰਤਾਪ। ਪਿਛਲੇ ਵੀਹ ਬਾਈ ਸਾਲ ਤੋਂ ਠੇਕੇਦਾਰੀ ਦਾ ਸਿਸਟਮ ਜਦੋਂ ਦਾ ਲਾਗੂ ਹੋਇਆ, ਉਹ ਸਭ ਤੋਂ ਪਹਿਲਾਂ ਚੌਥਾ ਦਰਜਾ ਨੌਕਰੀ ਤੇ ਲਾਗੂ ਹੋਇਆ, ਜਿਸ ਚੌਥਾ ਦਰਜਾ ਨੌਕਰੀ ਨੂੰ ਬਾਬਾ ਸਾਹਿਬ ਦੇ ਸੰਵਿਧਾਨ ਦੇ ਨਾਲ ਕੁਝ ਚੰਗੀ ਤਨਖਾਹ, ਬੈਟਰ ਲਿਵਿੰਗ ਸਟੈਂਡਰਡ ਲਈ, ਬ੍ਰੈਡ ਐਂਡ ਬਟਰ ਲਈ ਮਿਲਣੀ ਸ਼ੁਰੂ ਹੋਈ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਹੋਇਆ ਸੀ। ਵੀਹ ਪੱਚੀ ਸਾਲ ਪਹਿਲਾਂ ਠੇਕੇਦਾਰੀ ਸਿਸਟਮ ਆਇਆ, ਉਹ ਸਿੱਧੀ ਤਨਖਾਹ ਜਿਹੜੀ ਹੈ ਉਹ ਅੱਜ ਦੇ ਟਾਈਮ ਦੇ ਵਿੱਚ ਦਸ ਹਜ਼ਾਰ ਤੋਂ ਥੱਲੇ ਪਹੁੰਚ ਗਈ। ਉਸ ਠੇਕੇਦਾਰੀ ਸਿਸਟਮ ਦੇ ਖਿਲਾਫ ਇੱਕ ਵੱਡੇ ਪੱਧਰ ਦੇ ਉੱਤੇ ਜੰਗ ਚੱਲ ਰਹੀ ਹੈ। ਤੇਈ ਅਕਤੂਬਰ ਤੋਂ ਅਣਮਿੱਥੇ ਸਮੇਂ ਲਈ ਲੜੀਵਾਰ ਭੁੱਖ ਹੜਤਾਲ ਹੈ। ਮਜ਼ਦੂਰਾਂ ਨੇ ਕੰਮ ਨਹੀਂ ਰੋਕਿਆ, ਕੰਮ ਐਜ਼ ਯੂਜ਼ੁਅਲ ਚੱਲ ਰਿਹਾ। ਹਰ ਰੋਜ਼ ਦੋ ਮਜ਼ਦੂਰ ਬੈਠਦੇ ਨੇ। ਸੰਕੇਤਿਕ ਤੌਰ ਤੇ ਬਾਬਾ ਸਾਹਿਬ ਦੇ ਆਰਟੀਕਲ ਉੱਨੀ ਦੇ ਹਿਸਾਬ ਦੇ ਨਾਲ ਆਪਣੀ ਗੱਲ ਜਿਹੜੀ ਆ ਵੱਡੇ ਪੱਧਰ ਤੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਸਮਾਜ ਦੇ ਚਿੰਤਕ ਬੁੱਧੀਜੀਵੀ ਲੋਕਾਂ ਤੋਂ ਵੀ ਉਮੀਦ ਕਰਦੇ ਹਾਂ, ਸਿਵਲ ਸੁਸਾਇਟੀ ਤੋਂ ਵੀ ਉਮੀਦ ਕਰਦੇ ਹਾਂ ਕਿ ਉਹ ਸਮਝਣ ਕਿ ਤਿੰਨ ਸੌ ਰੁਪਏ ਦੀ ਦਿਹਾੜੀ ਦੇ ਨਾਲ ਕੀ ਆਪਾਂ ਆਪਣੇ ਬੱਚਿਆਂ ਨੂੰ ਬਿਹਤਰ ਜ਼ਿੰਦਗੀ ਦੇ ਮੌਕੇ ਦੇ ਸਕਦੇ ਹਾਂ, ਸਿੱਖਿਆ ਦੇ ਮੌਕੇ ਦੇ ਸਕਦੇ ਹਾਂ, ਸਿਹਤ ਦੇ ਮੌਕੇ ਦੇ ਸਕਦੇ ਹਾਂ, ਬਰਾਬਰੀ ਦੇ ਮੌਕੇ ਦੇ ਸਕਦੇ ਹਾਂ।
ਪਰ ਮੈਨੂੰ ਦੱਸੋ ਵੀ ਪੀਐਮ ਜੀ, ਕੀ ਲੋੜ ਕੀ ਪੈ ਗਈ? ਕਿਉਂ ਨਹੀਂ ਸਰਕਾਰਾਂ ਸੁਣ ਰਹੀਆਂ, ਕਿਉਂ ਨਹੀਂ ਪ੍ਰਸ਼ਾਸਨ ਸੁਣ ਰਿਹਾ? ਕਿਉਂਕਿ ਇਹਨਾਂ ਵੀਰਾਂ ਤੋਂ ਬਿਨਾਂ ਜਿਹੜਾ ਹੱਲ ਹੀ ਨਹੀਂ ਹੈਗਾ। ਅਸੀਂ ਦੇਖਿਆ ਸਾਡੇ ਸਮਾਜ ਵਿੱਚ ਹਮੇਸ਼ਾ ਇਹ ਮਿਹਨਤ ਕਰਦੇ ਨੇ, ਮਿਹਨਤ ਕਰਕੇ ਪਰਿਵਾਰ ਪਾਲਦੇ ਨੇ, ਪਰ ਸਰਕਾਰਾਂ ਕਿਉਂ ਨਹੀਂ ਇਹਨਾਂ ਦੀ ਸਾਰ ਲੈਂਦੀ? ਅਸੀਂ ਦੇਖਿਆ ਜਦੋਂ ਕਿਤੇ ਇਲੈਕਸ਼ਨ ਹੁੰਦੀ ਹੈ, ਵੋਟਾਂ ਆਉਂਦੀਆਂ ਨੇ, ਉਦੋਂ ਇਹਨਾਂ ਘਰਾਂ 'ਚ ਜਾ ਜਾ ਕੇ ਜਿਹੜੇ ਕਿ ਸਰਕਾਰੀ ਨੁਮਾਇੰਦੇ ਜਿਹੜੇ ਆ ਸਰਕਾਰ ਬਣਾਉਣਾ ਚਾਹੁੰਦੇ ਨੇ, ਉਹ ਜਾ ਕੇ ਰੋਟੀਆਂ ਖਾਂਦੇ ਨੇ, ਜਾ ਕੇ ਇਹਨਾਂ ਨਾਲ ਜੱਫੀਆਂ ਪਾ ਕੇ ਫੋਟੋਆਂ ਤੱਕ ਲਵਾਉਂਦੇ ਨੇ ਤੇ ਕਹਿੰਦੇ ਨੇ ਤੁਸੀਂ ਸਾਡੇ ਭਰਾ ਹੋ। ਜਦੋਂ ਸਰਕਾਰਾਂ ਬਣ ਜਾਂਦੀਆਂ ਨੇ ਉਦੋਂ ਇਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਵਾ। ਇਹ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਜੇ ਸੱਚ ਪੁੱਛਣਾ ਤੇ ਫਿਰ ਸੱਚ ਜਵਾਬ ਦਿਆਂਗੇ ਜੀ। ਜਵਾਬ ਇਹ ਹੈ ਜੀ ਕਿ ਇਤਿਹਾਸਿਕ ਤੌਰ ਤੇ ਚੌਂਤੀ ਚੋਂ ਉਨੱਤੀ ਸੀਟਾਂ ਐਸੀ ਸਮਾਜ ਨੇ ਇਹਨਾਂ ਨੂੰ ਦਿੱਤੀਆਂ, ਝਾੜੂ ਨੂੰ ਦਿੱਤੀਆਂ, ਠੀਕ ਹੈ ਜੀ। ਉਹ ਹੁਣ ਉਨੱਤੀ ਜਿਹੜੇ ਆ ਗੁੰਗੇ ਬਹਿਰੇ ਸਾਡੇ ਲਈ ਨਹੀਂ ਬੋਲਣਗੇ ਤੇ ਆਪਾਂ ਕਿਸੇ ਨੂੰ ਕੀ ਕਹੀਏ? ਇਤਿਹਾਸਿਕ ਤੌਰ ਤੇ ਪਚੱਤਰ ਸਾਲਾਂ ਦੇ ਪੰਜਾਬ ਦੇ ਇਤਿਹਾਸ ਦੇ ਵਿੱਚ ਸੂਬਾ ਪੰਜਾਬ ਜਦੋਂ ਦਾ ਬਣਿਆ, ਉਨੱਤੀ ਸੀਟਾਂ ਕਿਸੇ ਪਾਰਟੀ ਨੂੰ ਨਹੀਂ ਦਿੱਤੀਆਂ ਗਈਆਂ। ਜਿਸ ਸੂਬੇ ਦਾ ਚੇਅਰ ਖਜ਼ਾਨਾ ਮੰਤਰੀ ਜਿਹੜਾ ਵਾ ਉਹ ਸਾਡੇ ਸਮਾਜ ਦਾ ਹੋਵੇ, ਹਰਪਾਲ ਸਿੰਘ ਚੀਮਾ, ਜੇ ਉਹ ਸਾਡੀ ਸੁਣਵਾਈ ਨਾ ਕਰੇ। ਮਿਨੀਮਮ ਵੇਜਿਸ ਦਿੱਲੀ ਦੇ ਵਿੱਚ ਆਮ ਆਦਮੀ ਦੀ ਸਰਕਾਰ ਵੇਲੇ ਹੀ ਆ ਮੈਡਮ ਆਤਿਸ਼ੀ ਵੇਲੇ ਅਠਾਰਾਂ ਹਜ਼ਾਰ ਕਰਤਾ ਜਾਂਦਾ, ਇੱਥੇ ਅੱਜ ਵੀ ਦਸ ਹਜ਼ਾਰ ਤਿੰਨ ਸੌ ਰੁਪਈਆ ਹੈਗਾ। ਤੇ ਆਪਾਂ ਰੋਈਏ ਕਿਹਨੂੰ? Doctor Ravjot local body minister, ਜਿਹਦੇ ਲਈ ਆਪਾਂ ਇੱਥੇ ਪੱਕੇ ਹੋਣ ਲਈ ਨਹੀਂ ਬੈਠੇ ਆ। ਸਾਡੀ ਇੱਕ ਡਿਮਾਂਡ ਹੈ, ਜਿਸ ਤੋਂ ਇੱਕ ਮਹੀਨੇ ਤੋਂ ਸਾਨੂੰ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਰਾਤੀ ਸਵਾਇਆ ਜਾ ਰਿਹਾ ਭਰੀ ਠੰਡ 'ਚ, ਕਿ ਆਪਾਂ ਸਿਰਫ ਮੰਤਰੀ ਨਾਲ ਮੀਟਿੰਗ ਚਾਹੁੰਦੇ ਆ, ਕੰਸਰਨ ਡਿਪਾਰਟਮੈਂਟ ਦੇ ਮੰਤਰੀ ਨੂੰ ਆਪਣਾ ਦੁੱਖ ਦਰਦ ਸੁਣਨਾ ਚਾਹੁੰਦੇ ਆ। ਡਾਕਟਰ ਰਵਜੋਤ ਵੀ ਗਰੀਬ ਸਮਾਜ ਤੋਂ ਹੈ, ਐਸੀ ਸਮਾਜ ਤੋਂ ਹੈ। ਹੁਣ ਉਹ ਵੀ ਨਾ ਸੁਣੇ ਤੇ ਫਿਰ ਜਾਈਏ ਕਿੱਥੇ? ਜਦੋਂ ਡਾਕੇ ਮਾਰਨ ਵਾਲੇ ਆਪਣੇ ਹੋਣ, ਸੰਵਿਧਾਨਿਕ ਹੱਕਾਂ ਤੇ ਡਾਕੇ ਮਾਰੇ। ਬਾਬਾ ਸਾਹਿਬ ਨੇ ਰਿਜ਼ਰਵੇਸ਼ਨ ਇਹਨਾਂ ਨੂੰ ਤਾਂ ਲੈ ਕੇ ਦਿੱਤੀ ਸੀ ਇੱਕ ਤਿਹਾਈ ਕਿ ਇਹ ਸੰਸਦ ਵਿਧਾਨ ਸਭਾ ਦੇ ਵਿੱਚ ਆਪਣੇ ਸਮਾਜ ਦੀ ਗੱਲ ਰੱਖਣਗੇ, ਪਰ ਇਹਨਾਂ ਨੂੰ ਜਦੋਂ ਜਾਂਦੇ ਤੇ ਬਾਬਾ ਸਾਹਿਬ ਦੀ ਰਿਜ਼ਰਵੇਸ਼ਨ ਦੇ ਨਾਲ ਹੈ, ਪਰ ਬਾਅਦ 'ਚ ਇਹਨਾਂ ਨੂੰ ਲੱਗਦਾ ਕਿਸੇ ਕੇਜਰੀਵਾਲ ਦੀ ਕਿਰਪਾ ਹੋਈ ਹੈ, ਕਿਸੇ ਮੋਦੀ ਦੀ ਕਿਰਪਾ ਹੋਈ ਹੈ, ਕਿਸੇ ਗਾਂਧੀ ਦੀ ਕਿਰਪਾ ਹੋਈ ਹੈ।
ਪਰ ਭਾਈ ਸਾਹਿਬ ਨਹੀਂ, ਇਹ ਤੁਹਾਨੂੰ ਕਮਰੇ 'ਚ ਵੀ ਨਾ ਵਾੜਨ, ਇਹ ਕਿਤੇ ਕੁਰਸੀ ਵੀ ਨਾ ਦੇਣ ਜੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਦਿੱਤੀ ਹੋਈ ਪੋਲੀਟੀਕਲ ਰਿਜ਼ਰਵੇਸ਼ਨ ਨਾ ਦੇਵੇ। ਪਰ ਦਿੱਤੀ ਇਸ ਕਰਕੇ ਸੀ ਕਿ ਸੰਸਦ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਅਕਾਊਂਟੇਬਿਲਟੀ ਤੈਅ ਕਰੋਗੇ, ਇਹਨਾਂ ਦੇ ਹੱਕ ਹਕੂਕ ਨੂੰ ਅੱਗੇ ਕਰੋਗੇ, ਲੋਕਾਂ ਦੀ ਸਰਕਾਰਾਂ ਦੀ ਜਵਾਬਦੇਹੀ ਬਣਾਓਗੇ, ਪਰ ਉਹ ਜਵਾਬਦੇਹੀ ਕਿਤੇ ਨਹੀਂ ਹੈਗੀ। ਉਹਦੇ ਲਈ ਅੱਜ ਸੜਕਾਂ ਤੇ ਬਹਿਣਾ ਪਿਆ।
ਪਰ ਮੇਰੇ ਇਸ ਵੀ ਭੀਮ ਜੀ, ਕਿੰਨੇ ਕੁ ਖਾਸ ਕਰਕੇ ਜਿਹੜੇ ਮੁਲਾਜ਼ਮ ਨੇ ਕਿੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਨੇ ਤੇ ਇਹਨਾਂ ਵਿੱਚ ਪੱਕੇ ਹੋਣ ਦੀ ਆਸ ਬੱਝੀ ਕਿ ਨਹੀਂ ਬੱਝੀ ਹਜੇ? ਤੇ ਅੱਜ ਇੰਨਾ ਤੇਈ ਅਕਤੂਬਰ ਤੋਂ ਤੁਸੀਂ ਧਰਨਾ ਜਿਹੜਾ ਲਾਇਆ ਵਾ, ਭੁੱਖ ਹੜਤਾਲ ਰੱਖੀ ਗਈ ਖਾਸ ਕਰਕੇ ਜਿਹੜਾ ਅਣਮਿੱਥੇ ਦੇ ਸਮੇਂ ਦੀ, ਇਹ ਕਿੰਨੇ ਲੰਬੇ ਸਮੇਂ ਤੋਂ ਕੰਮ ਕਰਦੇ ਨੇ, ਕਿੰਨੇ ਮੁਲਾਜ਼ਮ ਨੇ ਸਾਰੇ ਜਿਹੜੇ ਹੈਗੇ?
ਇਹ ਟੋਟਲ ਜੀ ਸੱਤਰ ਦੇ ਲਾਗੇ ਮੁਲਾਜ਼ਮ ਨੇ ਜੀ। ਔਰ ਕਰੋਨ ਵਿੱਚ ਕਈ ਜਿਹੜੇ ਬਜ਼ੁਰਗ ਭੈਣ ਭਰਾ ਨੇ, ਉਹਨਾਂ ਨੂੰ ਚੌਦਾਂ ਚੌਦਾਂ ਤੇਰਾਂ ਤੇਰਾਂ ਸਾਲ ਹੋ ਚੱਲੇ ਨੇ। ਤਿੰਨ ਹਜ਼ਾਰ ਰੁਪਈਏ ਦੀ ਤਨਖਾਹ ਸੀ ਜਦੋਂ ਇਹ ਸ਼ੁਰੂ ਹੋਏ ਤੇ ਅੱਜ ਇਹ ਪੈਂਡਾ ਜਿਹੜਾ ਵਾ ਤੇਰਾਂ ਚੌਦਾਂ ਸਾਲਾਂ ਦੇ ਵਿੱਚ ਦਸ ਹਜ਼ਾਰ ਤਿੰਨ ਸੌ ਤੇ ਪਹੁੰਚਿਆ ਵਾ। ਔਰ ਕਈ ਐਸੇ ਯੂਥ ਹੈਗੇ ਨੇ ਜਿਨ੍ਹਾਂ ਨੇ ਕਰੋਨਾ ਵੇਲੇ, ਮੈਂ ਐਜ਼ ਏ ਪੱਤਰਕਾਰ ਆਪ ਸੜਕਾਂ ਤੇ ਰਿਹਾ ਵਾਂ, ਤੁਸੀਂ ਵੀ ਰਹੇ ਜੇ, ਲੋਕਾਂ ਨੇ ਆਪਣੇ ਨਿੱਜੀ ਜਿਹੜੇ ਰਿਸ਼ਤੇਦਾਰਾਂ ਦੀਆਂ ਲਾਸ਼ਾਂ ਵੀ ਨਹੀਂ ਚੱਕੀਆਂ ਸਨ। ਇਹ ਲੋਕਾਂ ਨੇ ਉਦੋਂ ਵੀ ਇੱਥੇ ਸੇਵਾ ਕੀਤੀ, ਉਹ ਲੈਟਰਾਂ ਹੈਗੀਆਂ। ਔਰ ਚੇਅਰਮੈਨ ਰਿੰਟੂ ਦੇ ਨਾਲ ਸਾਡੀ ਕੋਈ ਨਾਰਾਜ਼ਗੀ ਨਹੀਂ ਸੀ, ਕਈ ਦਿਨਾਂ ਤੋਂ ਆਇਆ ਵੀ ਨਹੀਂ ਸੀ, ਆਪਾਂ ਉਹਦਾ ਕੋਈ ਨਾਰਾ ਵੀ ਨਹੀਂ ਲਾਇਆ ਸੀ। ਸਮੱਸਿਆ ਇਹ ਸੀ ਕਿ ਪੰਦਰਾਂ ਦਿਨ ਪਹਿਲਾਂ ਉਹ ਇਸ ਧਰਨੇ ਤੇ ਆਇਆ ਔਰ ਉਹਦੀ ਆਉਣ ਤੇ ਇੱਕੋ ਗੱਲ ਹੈਗੀ ਸੀ ਕਿ ਇਹ ਮਜ਼ਦੂਰ ਮੇਰੇ ਨਹੀਂ ਹੈਗੇ, ਇਹ ਮਜ਼ਦੂਰ ਇਸ ਡਿਪਾਰਟਮੈਂਟ ਦੇ ਨਹੀਂ ਹੈਗੇ, ਇਹਨਾਂ ਕੋਲ ਚਿੱਠੀਆਂ ਹੈਗੀਆਂ ਜਿਹਦੇ 'ਚ ਕਰੋਨਾ ਵੇਲੇ ਇਹਨਾਂ ਦੀਆਂ ਸਰਕਾਰੀ ਲੈਟਰਾਂ ਨਿਕਲੀਆਂ, ਠੀਕ ਹੈ ਜੀ, ਔਰ ਇਹ ਮਜ਼ਦੂਰ ਮੇਰੇ ਨਹੀਂ ਹੈ, ਸਾਡਾ ਕੋਈ ਲੈਣਾ ਦੇਣਾ ਨਹੀਂ। ਤੇਰੀ ਕੋਠੀ 'ਚ ਕੰਮ ਵਾਲੀ ਭੈਣ ਜਿਹੜੀ ਸਫਾਈ ਵਾਲੀ ਭੈਣ ਕੰਮ ਕਰਦੀ ਹੈ, ਉਦੋਂ ਨਹੀਂ ਤੂੰ ਉਹਨੂੰ ਕਹਿੰਦਾ ਕਿ ਤੂੰ ਸਾਡੇ ਡਿਪਾਰਟਮੈਂਟ ਦੀ ਨਹੀਂ ਹੈਗੀ। ਅਫਸਰ ਜਿਹੜੇ ਆਪਣੇ ਘਰਾਂ ਦੇ ਵਿੱਚ ਮੇਰੀਆਂ ਭੈਣਾਂ ਕੋਲ ਕੰਮ ਕਰਾਉਂਦੇ ਆ, ਉਦੋਂ ਨਹੀਂ ਕਹਿੰਦੇ ਤੁਸੀਂ ਇਹ ਸਾਡੇ ਨਹੀਂ ਹੈਗੇ। ਜਦੋਂ ਹੱਕ ਦੀ ਗੱਲ ਆਉਂਦੀ ਆ ਤੇ ਜਦ ਕਿ ਇਹਨੂੰ ਸਿਰਫ ਇੰਨਾ ਕਹਿਣਾ ਚਾਹੀਦਾ ਸੀ ਕਿ ਦਿਲ ਵੱਡਾ ਦਿਖਾ ਕੇ, ਸਿਆਸਤ ਵੀ ਦਿਖਾ ਕੇ, ਸਿਆਸਤ ਦੀ ਵੀ ਇਮੈਚੁਰਿਟੀ ਹੈਗੀ ਹੈ, ਜਿਹੜਾ ਮਜ਼ਦੂਰਾਂ ਨੂੰ ਸਿੱਧਾ ਆ ਕੇ ਜਵਾਬ ਦਿੱਤਾ ਕਿ ਮਜ਼ਦੂਰ ਮੇਰੇ ਨਹੀਂ ਹੈਗੇ। ਉਸ ਤੋਂ ਬਾਅਦ ਮਜ਼ਦੂਰਾਂ 'ਚ ਆਕਰੋਸ਼ ਤੇ ਫਰਸਟ੍ਰੇਸ਼ਨ ਔਰ ਜਿਹੜਾ ਸੰਘਰਸ਼ ਸੀ ਤੁਸੀਂ ਕੱਲ੍ਹ ਦੇਖਿਆ।
ਪਰ ਕੀ ਲੱਗਦਾ ਨਹੀਂ ਜਿਵੇਂ ਇੰਨੀ ਗੱਲ ਕਹਿਣੀ ਵੀ ਇਹ ਸਾਡੇ ਮੁਲਾਜ਼ਮ ਹੈ ਨਹੀਂ ਆ, ਜਦੋਂ ਕਰੋਨਾ 'ਚ ਕੰਮ ਕਰਦੇ ਸੀ, ਜਦੋਂ ਉਦੋਂ ਮਰਦੇ ਸੀ, ਅਸੀਂ ਦੇਖਿਆ ਕਰੋਨਾ ਟਾਈਮ ਅਜਿਹਾ ਟਾਈਮ ਸੀ ਜਦੋਂ ਆਪਣਿਆਂ ਨੇ ਸਾਥ ਛੱਡ ਦਿੱਤਾ ਆਪਣਿਆਂ ਦਾ, ਇਹਨਾਂ ਵੀਰਾਂ ਨੇ ਸਾਥ ਦਿੱਤਾ। ਪਰ ਕੀ ਲੱਗਦਾ ਨਹੀਂ ਸੀ ਜੇਕਰ ਕਰੋਨਾ ਮਾੜਾ ਸਮਾਂ ਦੌਰ ਹੰਢਾਇਆ ਤੇ ਹੁਣ ਚੰਗਾ ਸਮਾਂ ਵੀ ਇਹਨਾਂ ਹੰਢਾਉਣਾ ਚਾਹੀਦਾ ਸੀ ਇਹਨਾਂ ਨੂੰ?
ਹੰਡਰਡ ਪਰਸੈਂਟ ਜੀ। ਔਰ ਸਭ ਤੋਂ ਵੱਡੀ ਸਮੱਸਿਆ ਪਤਾ ਕੀ ਹੈ ਕਿ ਆਪਾਂ ਬਿਨਾਂ ਕਾਬਲੀਅਤ ਤੋਂ ਸਿਆਸੀ ਅਹੁਦੇ ਲੈ ਆਉਂਦੇ ਹਾਂ, ਉਹ ਬਹੁਤ ਵੱਡੀ ਸਮੱਸਿਆ ਹੈਗੀ। ਉਹਦਾ ਕਾਰਨ ਇਹ ਹੈਗਾ ਕਿ ਮੇਰੇ ਕੋਲ ਸਾਡੇ ਕੋਲ ਲੈਟਰਾਂ ਹੈਗੀਆਂ ਜਿਸ 'ਚ ਅਲੱਗ-ਅਲੱਗ ਠੇਕੇਦਾਰੀ ਸਿਸਟਮ 'ਚ ਪੰਜਾਬ ਸਰਕਾਰ ਉੱਥੋਂ ਦਾ ਡੇਟਾ ਮੰਗਵਾ ਰਹੀ ਹੈ ਦਫ਼ਤਰਾਂ ਦਾ। ਚੇਅਰਮੈਨ ਸਾਹਿਬ ਨੂੰ ਪਤਾ ਹੀ ਨਹੀਂ ਹੈਗਾ ਕਿ ਪੰਜਾਬ ਸਰਕਾਰ ਆਊਟਸੋਰਸਿੰਗ ਨੂੰ ਕੰਟਰੈਕਚੁਅਲ ਸਿਸਟਮ 'ਚ ਡਿਪਾਰਟਮੈਂਟ ਦੇ ਨਾਲ ਲਿਆਉਣ ਦੇ ਵਿੱਚ ਲੱਗੇ ਹੋਏ ਨੇ ਔਰ ਕਈ ਜਗ੍ਹਾ ਜਿਹੜੇ ਆ ਸੀਵਰੇਜ ਕਰਮਚਾਰੀ ਉਹਨਾਂ ਦੀਆਂ ਫਾਈਲਾਂ ਵੀ ਤਿਆਰ ਹੋ ਰਹੀਆਂ ਵਾ। ਜੇ ਪਤਾ ਹੁੰਦਾ ਤੇ ਆ ਕੇ ਕਹਿੰਦੇ ਨਾ। ਔਰ ਇਸੇ ਤਰੀਕੇ ਦੀ ਆਪਾਂ ਲੋਕਲ ਬੋਡੀ ਮਿਨਿਸਟਰ ਨਾਲ ਮੀਟਿੰਗ ਚਾਹੁੰਦੇ ਹਾਂ ਤਾਂ ਕਿ ਉਹਨੂੰ ਦੱਸੀਏ। ਔਰ ਤੁਹਾਨੂੰ ਵੀ ਬੇਨਤੀ ਕਰਾਂਗਾ, ਪੋਰਸ਼ ਇਲਾਕਾ ਵਾ, ਤੁਸੀਂ ਬਿਹਤਰ ਜਾਣਦੇ ਹੋ, ਰਣਜੀਤ ਐਵਨਿਊ ਦਾ, ਨਿਊ ਅੰਮ੍ਰਿਤਸਰ ਦਾ, ਪਲੋਟਾਂ ਨੂੰ ਵੇਚਣ ਦੀ ਅੱਜ ਵੀ ਨਿਲਾਮੀ ਲੱਗੀ ਹੋਈ ਹੈ। ਕਰੋੜਾਂ ਰੁਪਏ, ਅਰਬਾਂ ਰੁਪਏ ਦੀ ਇਹ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਆ। ਭ੍ਰਸ਼ਟਾਚਾਰ ਇੰਨਾ ਹੁੰਦਾ ਕਿ ਕੈਲਕੂਲੇਟਰਾਂ 'ਚ ਜ਼ੀਰੋਆਂ ਮੁੱਕ ਜਾਂਦੀਆਂ ਵਾ, ਪਰ ਇੱਕ ਵੀ ਸਫਾਈ ਸੇਵਕ ਪੱਕਾ ਨਹੀਂ ਹੈਗਾ ਅੰਦਰ।
ਵੱਡਾ ਸਵਾਲ ਹੈਗਾ।
ਪਰ ਕੀ ਲੱਗਦਾ ਨਹੀਂ, ਜਿਵੇਂ ਤੁਸੀਂ ਦੱਸਿਆ ਵੀ ਸਭ ਤੋਂ ਅਮੀਰ ਮਹਿਕਮਾ ਵਾ ਇੰਪਰੂਵਮੈਂਟ ਟਰਸਟ ਦਾ ਵਾ, ਜਿਵੇਂ ਤੁਸੀਂ ਦੱਸਿਆ ਵੀ ਜ਼ੀਰੋਆਂ ਮੁੱਕ ਜਾਂਦੀਆਂ ਨੇ, ਪਰ ਕੀ ਲੱਗਦਾ ਵੀ ਇਹਨਾਂ ਵਾਸਤੇ ਇਹਨਾਂ ਕੋਲ ਪੈਸੇ ਹੈ ਨਹੀਂ ਆ, ਇਹਨਾਂ ਨੂੰ ਪੱਕੇ ਕਰਨ ਵਾਸਤੇ ਆਮਦਨ ਹੈ ਨਹੀਂ ਆ? ਮੈਨੂੰ ਲੱਗਦਾ ਵੀ ਜੇਕਰ ਖਜ਼ਾਨਾ ਮੰਤਰੀ ਦੀ ਗੱਲ ਕਰੀਏ, ਖਜ਼ਾਨਾ ਮੈਨੂੰ ਲੱਗਦਾ ਸਭ ਤੋਂ ਵੱਧ ਇੰਪਰੂਵਮੈਂਟ ਟਰਸਟ ਤੋਂ ਹੀ ਭਰਦਾ ਹੋਊਗਾ, ਖਾਸ ਕਰਕੇ ਜਿਹੜਾ ਸਰਕਾਰ ਦਾ ਖਜ਼ਾਨਾ ਵਾ, ਪਰ ਇਹਨਾਂ ਵਾਸਤੇ ਖਜ਼ਾਨਾ ਖਾਲੀ ਆ।
ਇਹਨਾਂ ਵਾਸਤੇ ਪੂਰੀ ਤਰ੍ਹਾਂ ਖਾਲੀ ਹੈ ਜੀ। ਔਰ ਖਾਲੀ ਪੀਪਾ ਮੰਤਰੀ ਹਰਪਾਲ ਸਿੰਘ ਚੀਮਾ, ਜਿਹੜਾ ਚਾਰ ਸਾਲ ਤੋਂ ਸਾਡੇ ਸਮਾਜ ਦਾ ਹੋ ਕੇ ਵੀ ਇਹਨਾਂ ਦੇ ਹੱਕਾਂ ਦੇ ਡਾਕੇ ਮਾਰ ਰਿਹਾ, ਮਿਨੀਮਮ ਵੇਜਿਸ ਨਹੀਂ ਵਧਾਈ। ਸਮੱਸਿਆ ਬੜੇ ਆਸਾਨ ਢੰਗ ਨਾਲ ਸਮਝਾਵਾਂਗੇ ਜੀ। ਆਰਗੇਨਾਈਜ਼ ਕਰਪਸ਼ਨ ਕਰਨ ਦਾ ਤਰੀਕਾ ਹੁੰਦਾ ਠੇਕੇਦਾਰੀ ਸਿਸਟਮ, ਕਾਨੂੰਨੀ ਢੰਗ ਦੇ ਨਾਲ ਜਿੱਥੇ ਤੁਹਾਨੂੰ ਚੈਲੰਜ ਵੀ ਨਾ ਹੋਵੇ। ਟੈਂਡਰਾਂ ਦੇ ਵਿੱਚ ਉਹ ਕੰਮ ਜਿਹੜਾ ਵਾ ਤਿੰਨ ਤਿੰਨ ਕਰੋੜ ਦਾ, ਚਾਰ ਚਾਰ ਕਰੋੜ ਦਾ ਸ਼ੋਅ ਕੀਤਾ ਜਾਂਦਾ। ਜਦੋਂ ਪੰਜਾਹ ਹਜ਼ਾਰ ਦਾ ਕੰਮ, ਚਾਲੀ ਹਜ਼ਾਰ ਦਾ ਕੰਮ ਆਪਾਂ ਕਿਸੇ ਕੋਲੋਂ ਦਸ ਹਜ਼ਾਰ ਰੁਪਈਏ 'ਚ ਲਵਾਂਗੇ ਤੇ ਉਹ ਜਿਹੜਾ ਤੀਹ ਹਜ਼ਾਰ ਹੈਗਾ ਉਹਦੀ ਬੰਦਰਬਾਂਟ ਹੁੰਦੀ ਆ। ਸਰਕਾਰੀ ਬਾਬੂ ਵੀ ਖਾਂਦੇ ਆ, ਕੋਈ ਸ਼ੱਕ ਨਹੀਂ ਹੈਗਾ, ਸਿਆਸਤਦਾਨ ਵੀ ਖਾਂਦੇ ਆ ਜਿਹੜੇ ਸੱਤਾ 'ਚ ਹੁੰਦੇ ਆ, ਔਰ ਠੇਕੇਦਾਰ ਤੇ ਖਾਂਦਾ ਹੀ ਖਾਂਦਾ। ਬੰਧੂਆ ਮਜ਼ਦੂਰੀ ਸੰਵਿਧਾਨ ਹੋਣ ਦੇ ਬਾਵਜੂਦ ਸਭ ਤੋਂ ਵੱਡੀ ਸਮੱਸਿਆ ਜਿਹੜੀ ਕਵਾਂਗਾ, equal pay for equal work, ਬਰਾਬਰ ਦਾ ਕੰਮ ਬਰਾਬਰ ਦੀ ਤਨਖਾਹ। ਪੰਜਾਬ ਹਰਿਆਣਾ ਹਾਈ ਕੋਰਟ ਦਾ ਇਹ ਗਾਈਡਲਾਈਨ ਹੈਗੀ ਹੈ ਔਰ ਸੰਵਿਧਾਨ ਦਾ ਆਰਟੀਕਲ ਵੀ ਹੈਗਾ ਕਿ ਕਿਸੇ ਨੂੰ ਵੀ ਤੁਸੀਂ ਅੰਡਰਪਾਰ ਕੰਮ ਨਹੀਂ ਕਰਵਾ ਸਕਦੇ। ਚੰਡੀਗੜ੍ਹ ਦੇ ਵਿੱਚ ਸਫਾਈ ਸੇਵਕ ਜਿਹੜੇ ਆ ਉਹ ਕੰਟਰੈਕਚੁਅਲ ਸਿਸਟਮ 'ਚ ਵੀ ਹੈਗੇ ਆ, ਪਰ ਤੁਸੀਂ ਉਹਨਾਂ ਦੀਆਂ ਤਨਖਾਹਾਂ ਚੈੱਕ ਕਰੋਗੇ, ਉਹਨਾਂ ਦੇ ਸਟੈਂਡਰਡਸ ਚੈੱਕ ਕਰੋਗੇ, ਉਹਨਾਂ ਦਾ ਸੇਫਟੀ ਸਮਾਨ ਚੈੱਕ ਕਰੋਗੇ, ਤੁਹਾਨੂੰ ਅਪ ਟੂ ਡੇਟ ਮਿਲੇਗਾ। ਕਾਰਨ ਯੂਨੀਅਨ ਟੈਰੀਟਰੀ ਦੇ ਵਿੱਚ ਕਾਨੂੰਨ ਜਿਹੜਾ ਵਾ ਅਪਲਾਈ ਹੋ ਰਿਹਾ ਔਰ equal pay for equal work ਵੀ ਲਾਗੂ ਹੋ ਜਾਵੇ ਨਾ, ਤੁਹਾਨੂੰ ਠੇਕੇਦਾਰ ਇੱਥੇ ਕਿਤੇ ਨਹੀਂ ਮਿਲਣਗੇ। ਠੇਕੇਦਾਰਾਂ ਦਾ ਕੰਮ ਹੀ ਇਹੋ ਹੀ ਹੈ, ਦਸ ਹਜ਼ਾਰ ਰੁਪਏ ਦੇ ਵਿੱਚ ਖੂਨ ਚੂਸਣਾ। ਜਦੋਂ ਇਹ ਪੱਕੇ ਨਾ ਕਰੋ, ਬਰਾਬਰ ਦੀ ਕੰਮ ਬਰਾਬਰ ਦੀ ਤਨਖਾਹ ਦੇ ਦਿਓ। ਜੇ ਪੱਕਾ ਸਫਾਈ ਸੇਵਕ ਚਾਲੀ ਹਜ਼ਾਰ ਰੁਪਈਆ ਲੈ ਰਿਹਾ, ਇਹਨਾਂ ਦੀ ਚਾਲੀ ਹਜ਼ਾਰ ਕਰ ਦਿਓ, ਪੱਕਾ ਨਾ ਕਰੋ, ਕੋਈ ਚੱਕਰ ਦੇਗਾ। ਪੰਜਾਬ 'ਚ ਤੁਹਾਨੂੰ ਠੇਕੇਦਾਰ ਮਿਲਣਗੇ ਨਹੀਂ, ਬਾਅਦ 'ਚੋਂ ਲੱਭਣਗੇ ਹੀ ਨਹੀਂ।
ਪਰ ਕੀ ਲੱਗਦਾ ਨਹੀਂ, ਜਿਵੇਂ ਅਸੀਂ ਦੇਖਿਆ ਮੰਤਰੀਆਂ ਲੀਡਰਾਂ ਦੀਆਂ ਤਨਖਾਹਾਂ ਡੇਢ ਡੇਢ ਲੱਖ ਰੁਪਈਆ ਆਉਂਦੀ ਆ, ਇਹ ਜਿਹੜੇ ਸਮਾਜ ਦੇ ਲੋਕ ਨੇ ਸਾਡੇ ਜਿਹੜੀ ਮਿਹਨਤ ਕਰਦੇ ਨੇ, ਆਪਣੇ ਪਰਿਵਾਰ ਦਾ ਪੇਟ ਪਾਲਦੇ ਨੇ, ਇਹਨਾਂ ਤਨਖਾਹਾਂ ਤਿੰਨ ਹਜ਼ਾਰ ਤੋਂ ਸਟਾਰਟ ਹੋ ਕੇ ਵੱਧ ਤੋਂ ਵੱਧ ਦਸ ਬਾਰਾਂ ਹਜ਼ਾਰ ਤੱਕ ਹੁੰਦੀ ਆ। ਕੀ ਲੱਗਦਾ ਨਹੀਂ ਇਹਨਾਂ ਤਨਖਾਹਾਂ ਵਿੱਚ ਵਾਧਾ ਕਰਨਾ ਚਾਹੀਦਾ ਵਾ? ਇਹਨਾਂ ਦੇ ਪਰਿਵਾਰ ਨੇ, ਜਿਹੜਾ ਮੰਤਰੀ ਕੁਝ ਕਰਦਾ ਨਹੀਂ ਆ, ਵਿਹਲਾ ਰਹਿੰਦਾ ਵਾ ਇਹਨਾਂ ਤੇ ਉਹਦੀਆਂ ਤਨਖਾਹਾਂ ਇੰਨੀਆਂ, ਜਿਹੜੇ ਲੋਕ ਕੰਮ ਕਰਦੇ ਨੇ ਤੇ ਉਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਪਰਿਵਾਰ ਦੇ।
ਕੋਈ ਸ਼ੱਕ ਨਹੀਂ ਹੈਗਾ ਜੀ। ਔਰ ਆਪਣੀਆਂ ਤਨਖਾਹਾਂ, ਆਪਣੀਆਂ ਪੈਨਸ਼ਨ ਭੱਤੇ ਲਈ ਤੁਸੀਂ ਦੇਖੋ ਕਿ ਹਰ ਸਿਆਸੀ ਪਾਰਟੀ ਇੱਕ ਮੰਚ ਤੇ ਹੁੰਦੀ ਹੈ, ਇਕੱਠੇ ਹੋ ਕੇ ਆਵਾਜ਼ ਚੱਕਦੇ ਨੇ ਕਿ ਬਈ ਤਨਖਾਹਾਂ ਦਾ ਇਨਕਰੀਮੈਂਟ ਹੋਣਾ ਚਾਹੀਦਾ ਵਾ। ਤੇ ਤੁਸੀਂ ਇਹ ਵੀ ਤਾਂ ਦੇਖੋ ਨਾ, ਕੋਈ ਕੋਈ ਪੰਜ ਐਮ ਐਲ ਏ ਇੱਥੋਂ ਦੇ ਬੋਲੇ, ਇੱਕ ਐਮ ਐਲ ਏ ਪਾਰਟੀ ਛੱਡ ਚੁੱਕਾ ਹੋਇਆ, ਉਹਦੇ ਹਲਕੇ 'ਚ ਬੈਠੇ ਹੋਏ ਆ, ਕੀ ਉਹ ਬੋਲਿਆ? ਠੀਕ ਹੈ ਜੀ। ਤੱਤੇ ਤੱਤੇ ਮੁੱਦਿਆਂ ਦੇ ਉੱਤੇ ਵਿਹਲੜ ਗੈਂਗ ਜਿਹੜਾ ਹਰ ਜਗ੍ਹਾ ਪਹੁੰਚਿਆ ਹੁੰਦਾ, ਇਹ ਇਸ ਹਲਕੇ ਦਾ ਐਮ ਐਲ ਏ ਕੀ ਉਹਦੀ ਜਵਾਬਦੇਹੀ ਨਹੀਂ ਬਣਦੀ? ਕੀ ਉਹ ਮੰਤਰੀ ਬਣੇਗਾ ਤਾਂ ਹੀ ਕਿਸੇ ਮਜ਼ਦੂਰ ਦਾ ਸੋਚੇਗਾ? ਜੇ ਉਹ ਮੰਤਰੀ ਬਣੇਗਾ ਤਾਂ ਹੀ ਉਹ ਕਿਸੇ ਦਲਿਤ ਦਾ ਸੋਚੇਗਾ, ਗਰੀਬ ਪੰਜਾਬੀ ਦਾ ਸੋਚੇਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਜੀ ਕਿ ਸਾਬਕਾ ਮੰਤਰੀ ਦੀ ਵੀ ਗੱਲ ਕਰਾਂਗੇ, ਟੈਲ ਮੰਤਰੀ, ਡੰਪ ਕਰਤੀ ਗਈ ਸਾਡੀ ਜ਼ਿੰਦਗੀ, ਉਹਨੂੰ ਡੰਪ ਦੀ ਚਿੰਤਾ ਹੈਗੀ ਆ, ਉਹਨੂੰ ਇਹ ਚਿੰਤਾ ਨਹੀਂ ਹੋਈ ਲਾਗੇ ਚਾਰ ਸੌ ਮੀਟਰ ਤੋਂ ਡੰਪ ਤੋਂ ਹੋ ਕੇ ਨਿਕਲ ਗਿਆ, ਪਰ ਉਹਨੂੰ ਇਹ ਨਹੀਂ ਪਤਾ ਕਿ ਉਹਦੇ ਰਾਜ ਦੇ ਵਿੱਚ ਵੀ ਇਹਨਾਂ ਨੂੰ ਡੰਪ ਕੀਤਾ ਗਿਆ, ਇਹਨਾਂ ਦੀ ਜ਼ਿੰਦਗੀ ਡੰਪ ਕੀਤੀ ਗਈ, ਬਰਾਬਰੀ ਦੇ ਮੌਕੇ ਇਹਨਾਂ ਤੋਂ ਖੋਏ ਗਏ, ਪਰ ਉਹ ਚਾਰ ਸੌ ਮੀਟਰ ਦਾ ਪੈਂਡਾ ਨਹੀਂ ਕਵਰ ਹੋਇਆ। ਉੱਥੇ ਤੱਤਾ ਤੱਤਾ ਮੁੱਦਾ ਹੈਗਾ, ਕਿਉਂਕਿ ਆਮ ਲੋਕ ਜਿਹੜੇ ਆ ਉਹਨਾਂ ਨੂੰ ਸਫਾਈ ਤੋਂ ਪ੍ਰੋਬਲਮ ਹੈਗਾ ਕਿ ਸਮੱਸਿਆ ਹੈਗੀ, ਹਰ ਜਗ੍ਹਾ ਕੂੜਾ ਹੈਗਾ, ਪਰ ਆਮ ਅੰਮ੍ਰਿਤਸਰ ਦੇ ਵਾਸੀ ਇਹ ਨਹੀਂ ਸੋਚਦੇ ਕਿ ਜਿਹੜੇ ਕੂੜਾ ਚੱਕਦੇ ਨੇ ਆਪਣੇ ਹੱਥਾਂ ਨਾਲ, ਜਿਹੜੇ ਸੀਵਰੇਜ 'ਚ ਵੜਦੇ ਨੇ, ਕਿਰਤ ਕਰਦੇ ਨੇ, ਉਹਨਾਂ ਦੇ ਹਾਲਾਤ ਕੀ ਨੇ। ਕੀ ਆਪਾਂ ਦੋ ਪਰਸੈਂਟ ਦੇਖ ਸੋਚ ਸਕਦੇ ਹਾਂ? ਪੇ ਬੈਕ ਟੂ ਸੁਸਾਇਟੀ ਹੁੰਦਾ ਕੀ ਹੈ? ਉਹ ਇਹੋ ਹੀ ਹੁੰਦਾ ਨਾ ਕਿ ਪੜ੍ਹਿਆ ਲਿਖਿਆ ਸਮਾਜ ਜਿਹੜਾ ਸੋਚੇ।
ਉਹ ਇਹਨਾਂ ਦੇ ਮੌਕੇ ਜਿਹੜੇ ਹਰ ਜਗ੍ਹਾ ਖੋਏ ਜਾ ਰਹੇ ਆ।
ਪਰ ਕੀ ਲੱਗਦਾ ਜਿਹੜੇ ਮੰਤਰੀ ਆਪਣੀ ਪਾਰਟੀ ਛੱਡ ਕੇ ਦੂਸਰੀ ਪਾਰਟੀ ਵੀ ਜਾਂਦੇ ਨੇ, ਕੀ ਲੱਗਦਾ ਤੁਹਾਡੀ ਆਵਾਜ਼ ਸੁਣਨਗੇ ਜਾਂ ਤੁਹਾਡੀ ਆਵਾਜ਼ ਬਣਨਗੇ ਕਿਤੇ ਉਹ? ਮੈਨੂੰ ਲੱਗਦਾ ਸ਼ਾਇਦ ਆਪਣੀ ਕੁਰਸੀ ਸੇਵ ਕਰਦੇ ਫਿਰਦੇ ਨੇ, ਤੁਹਾਡੇ ਲੋਕਾਂ ਦੀ ਆਵਾਜ਼ ਨਹੀਂ ਸ਼ਾਇਦ ਬਣਨਗੇ ਮੇਰੇ ਖਿਆਲ ਨਾਲ।
ਨਹੀਂ, ਉਹਦਾ ਕਾਰਨ ਹੈਗਾ ਜੀ, ਸੰਵਿਧਾਨ ਨੂੰ ਬਣੇ ਪਚੱਤਰ ਸਾਲ ਹੀ ਹੋਏ ਆ। ਬਾਬਾ ਸਾਹਿਬ ਨੇ ਕਿਹਾ ਸੀ ਕਿ ਜੀ ਇਹ ਹੁਣ ਮਤ ਪੇਟੀ ਤੋਂ ਰਾਜੇ ਪੈਦਾ ਹੋਣਗੇ, ਰਾਣੀ ਦੀ ਪੇਟ ਚੋਂ ਨਹੀਂ। ਪਰ ਵੋਟ ਦਾ ਇਸਤੇਮਾਲ ਹੋਰ ਬਿਹਤਰ ਢੰਗ ਦੇ ਨਾਲ ਬਿਹਤਰ ਢੰਗ ਦੇ ਨਾਲ ਕਰਨਾ ਆਪਾਂ ਐਸੀ ਸਮਾਜ ਨੂੰ ਕਰਨ ਦੀ ਜ਼ਰੂਰਤ ਹੈਗੀ ਆ। ਉਹਦਾ ਕਾਰਨ ਹੈ ਮਾਝੇ ਦੇ ਚਾਲੀ ਪਰਸੈਂਟ ਸਾਡੀ ਆਬਾਦੀ ਆ, ਚਾਲੀ ਪਰਸੈਂਟ ਆਬਾਦੀ ਸਾਡੀ ਇਹ ਹੋ ਕੇ ਸਾਡੇ ਇਹ ਹਾਲਾਤ ਹੋਣੇ, ਇਹ ਆਪਣੇ ਆਪ 'ਚ ਸਵਾਲ ਪੈਦਾ ਕਰਦਾ। ਕਾਰਨ ਇਹ ਹੈ, ਵੋਟ ਭਾਵੇਂ ਅੰਬਾਨੀ ਦੇਣ ਜਾਵੇ ਤੇ ਚਾਹੇ ਮੇਰਾ ਮਜ਼ਦੂਰ ਦੇਣ ਜਾਵੇ, ਲਾਈਨ 'ਚ ਲੱਗਣਾ ਪੈਂਦਾ। ਵੋਟ ਦੀ ਕੀਮਤ ਇੱਕ ਹੈਗੀ ਹੈ, ਇਹ ਨਹੀਂ ਕਿ ਅਡਾਨੀ ਅੰਬਾਨੀ ਦੀ ਸੌ ਹੈਗੀ ਹੈ ਤੇ ਇਹਨਾਂ ਦੀ ਇੱਕ ਹੈ। ਬਾਬਾ ਸਾਹਿਬ ਕੰਮ ਪੱਕਾ ਕਰਕੇ ਦੇ ਗਏ ਹੋਏ ਆ, ਪਰ ਸਮੱਸਿਆ ਇਹ ਕਿ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਉਹ ਜਾ ਕੇ ਅੱਗੋਂ ਸਾਡੀ ਗੱਲ ਹੀ ਨਹੀਂ ਕਰਦੇ। ਐਸਸੀ ਸਮਾਜ ਦਾ ਕੀ ਡਾਕਟਰ ਜਸਬੀਰ ਸੰਧੂ ਨੂੰ ਪਤਾ ਹੈ ਕਿ ਇੱਥੇ ਧਰਨਾ ਲੱਗਾ ਹੋਇਆ? ਡਾਕਟਰ ਜਸਬੀਰ ਸੰਧੂ ਨੂੰ ਦੋ ਹਜ਼ਾਰ ਬਾਈ ਤੋਂ ਪਹਿਲਾਂ ਹਲ ਬਾਜ਼ਾਰ ਚੌਂਕ 'ਚ ਛੱਡ ਆਈਏ ਤੇ ਉਹਨੂੰ ਜਾਣਦਾ ਵੀ ਕੋਈ ਨਹੀਂ ਸੀ, ਉਹ ਹੈਗਾ ਕੌਣ ਹੈ। ਪੁਤਲੀ ਘਰ ਜੇ ਟੱਪ ਜਾਓ ਤੇ ਕੋਈ ਨਹੀਂ ਜਾਣਦਾ, ਠੀਕ ਹੈ ਜੀ। ਪਰ ਡਾਕਟਰ ਜਸਬੀਰ ਸੰਧੂ ਨੂੰ ਕੋਈ ਖਬਰ ਨਹੀਂ ਹੈਗੀ। ਸਤਾਈ ਅਪ੍ਰੈਲ ਸਤਾਈ ਨਵੰਬਰ ਨੂੰ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਇੱਕ ਵੱਡਾ ਇਕੱਠ ਜਿਹੜਾ ਵਾ ਉਹ ਕਰ ਰਹੇ ਹਾਂ, ਡਾਕਟਰ ਜਸਬੀਰ ਸੰਧੂ ਤੋਂ ਸ਼ੁਰੂਆਤ ਕਰ ਰਹੇ ਹਾਂ ਔਰ ਪੰਜੋਂ ਐਮ ਐਲ ਏ ਦੇ ਘਰਾਂ ਦੀ ਵੀ ਤਿਆਰੀ ਹੈਗੀ।
ਤੁਸੀਂ ਐਸੀ ਸਮਾਜ ਦੀ ਗੱਲ ਕੀਤੀ ਹੈ, ਡਾਕਟਰ ਜਸਬੀਰ ਸੰਧੂ ਦੀ ਗੱਲ ਕੀਤੀ ਹੈ। ਤੁਸੀਂ ਦੇਖਿਆ ਪਿਛਲੇ ਦਿਨ ਜਿਮਨੀ ਚੋਣਾਂ ਸੀ, ਸਰਦਾਰ ਬੂਟਾ ਸਿੰਘ ਜਿਹੜੇ ਕਿ ਸਵਰਗਵਾਸੀ ਨੇ, ਗ੍ਰਹਿ ਮੰਤਰੀ ਰਹੇ ਨੇ, ਤੁਸੀਂ ਦੇਖਿਆ ਹਾਲਾਤ ਕੀ ਨੇ, ਉਹਨਾਂ ਦੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ, ਉਹਨਾਂ ਰੰਗ ਨੂੰ ਜਾਤ ਨੂੰ ਲੈ ਕੇ ਟਿੱਪਣੀ ਕੀਤੀ ਗਈਆਂ ਨੇ, ਉਦੋਂ ਨਹੀਂ ਕੋਈ ਐਮਐਲਏ ਮੰਤਰੀ ਬੋਲਿਆ। ਕੀ ਲੱਗਦਾ ਨਹੀਂ ਸੀ ਐਸੀ ਸਮਾਜ ਦੇ ਸੀ ਅੱਗੇ ਆ ਕੇ ਬੋਲਣਾ ਚਾਹੀਦਾ ਸੀ, ਤਾਂ ਵੀ ਨਹੀਂ ਬੋਲਿਆ ਆ ਕੇ ਕਿਸੇ ਨੇ ਕਿਸੇ ਦਾ ਬਿਆਨ ਲਿਆ ਤੁਸੀਂ ਆ ਕੇ?
ਉਸ ਤੋਂ ਵੱਡੀ ਗੱਲ ਹੈ ਜੀ ਕਿ ਕਾਂਗਰਸ 'ਚ ਮੁੱਖ ਮੰਤਰੀ ਬਣਨ ਦੇ ਲਈ ਚਰਨਜੀਤ ਸਿੰਘ ਚੰਨੀ ਜੀ ਦੁਬਾਰਾ ਉਹ ਵੀ ਨਹੀਂ ਬੋਲੇ। ਚਰਨਜੀਤ ਸਿੰਘ ਚੰਨੀ ਐਸਸੀ ਸਮਾਜ ਤੋਂ ਹੋ ਕੇ ਵੀ ਨਹੀਂ ਬੋਲੇ। ਕਿਹਾ ਜੀ ਕਿ ਉਹਨੇ ਮਾਫੀ ਮੰਗ ਲਈ ਹੈ। ਪਾਪਾਂ ਦੀ ਮਾਫੀ ਹੁੰਦੀ ਹੈ, ਪਾਪਾਂ ਦੀ ਮਾਫੀ ਧਾਰਮਿਕ ਸਥਾਨਾਂ 'ਤੇ ਚਲੇ ਜਾਓ ਮਾਫੀ ਮਿਲ ਜਾਂਦੀ ਹੈ। ਜਦੋਂ ਕਿਸੇ ਸਮਾਜ ਨੂੰ ਰੰਗ ਦੇ ਟਾਰਗੇਟ ਕਰਦੇ ਜੇ, ਰੰਗ ਦੇ ਟਾਰਗੇਟ ਕਰਨਾ ਤੇ ਵੈਸੇ ਇੱਕ ਵਰਲਡ ਵਾਈਡ ਇੱਕ ਬੜੀ ਵੱਡੀ ਡਿਸਕ੍ਰਿਮੀਨੇਸ਼ਨ ਹੈਗੀ ਆ, ਤੇ ਉਹਦੀ ਮਾਫੀ ਜਿਹੜੀ ਆ ਨਾ ਉਹ ਬਾਬਾ ਸਾਹਿਬ ਦੀ ਕੋਰਟ 'ਚ ਮਿਲੇਗੀ। ਸਵਾਲ ਇਹ ਹੈਗਾ ਕਿ ਐਸਸੀ ਐਸਟੀ ਐਕਟ ਨੂੰ ਕਮਜ਼ੋਰ ਕੀਤਾ ਜਾ ਰਿਹਾ ਵਾ। ਐਸਸੀ ਐਸਟੀ ਐਕਟ ਪੈ ਗਿਆ ਔਰ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਗੜੀ ਜੀ ਬੋਲੇ ਵੀ ਕਿ ਉਹ ਰੋਬਿਨਹੁੱਡ ਥੋੜਾ ਹੈਗਾ। ਸਰਕਾਰ ਆਮ ਆਦਮੀ ਦੀ ਹੋਵੇ, ਚੇਅਰਮੈਨ ਜਸਵੀਰ ਗੜੀ ਜੀ ਵੀ ਆਮ ਆਦਮੀ ਤੋਂ ਹੋਣ, ਐਸਸੀ ਐਸਟੀ ਐਕਟ ਵੀ ਪੈ ਜਾਵੇ ਔਰ ਰਾਜਾ ਵੜਿੰਗ ਜਿਹੜਾ ਵਾ ਫੇਰ ਤਰਨ ਤਾਰਨ ਜਿਹੜਾ ਉੱਦਾਂ ਹੀ ਘੁੰਮੇ, ਐਸਸੀ ਐਸਟੀ ਐਕਟ ਨੂੰ ਕਮਜ਼ੋਰ ਕੀਤਾ ਜਾ ਰਿਹਾ। ਔਰ ਸਾਫ਼-ਸਾਫ਼ ਪਤਾ ਲੱਗ ਰਿਹਾ ਕਿ ਭਗਵੰਤ ਮਾਨ ਦੀ ਜਿਹੜੀ ਯਾਰੀ ਹੈਗੀ ਆ ਉਹ ਸਾਫ਼-ਸਾਫ਼ ਬੋਲਦੀ ਪਈ ਆ ਰਾਜਾ ਵੜਿੰਗ ਦੇ ਨਾਲ। ਪਰ ਸਮਾਜ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਪਰ ਵਧਾਈ ਦੇਵਾਂਗਾ ਪੰਜਾਬੀਆਂ ਨੂੰ, ਜਿੱਥੇ ਸਿਆਸਤਦਾਨ ਬੋਲੇ ਕਿ ਨਹੀਂ ਬੋਲੇ, ਪਰ ਪੰਜਾਬ ਦਾ ਹਰ ਵਰਗ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਆਲੋਚਨਾ ਕੀਤੀ, ਇਹ ਗੱਲ ਰੱਖੀ ਕਿ ਜਿਹੜਾ ਬੂਟਾ ਸਿੰਘ ਜੀ ਨੂੰ ਕਾਲਾ ਕਿਹਾ ਗਿਆ ਜਾਂ ਮਜ਼੍ਹਬੀ ਸਿੱਖ ਸਮਾਜ ਨੂੰ, ਐਸੀ ਸਮਾਜ ਨੂੰ ਟਾਰਗੇਟ ਕੀਤਾ ਗਿਆ, ਉਹਦੀ ਨਿਖੇਧੀ ਜਿਹੜੀ ਆ ਸੰਪੂਰਨ ਸਮਾਜ ਨੇ ਕੀਤੀ। ਪਰ ਕਿੰਨੇ ਕੁ ਅਨਪੜ੍ਹ ਹੋਣਗੇ ਕਾਂਗਰਸ ਦੇ ਆ ਕੜਮ ਚੌਧਰੀ ਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਬੂਟਾ ਸਿੰਘ ਜੀ ਮਾਸਟਰਸ ਕੀਤੀ ਪੋਲੀਟੀਕਲ ਸਾਇੰਸ 'ਚ ਸਬਜੈਕਟਾਂ ਦੀ, ਜਿਹੜਾ ਚੋਣ ਨਿਸ਼ਾਨ ਹੈ ਕਾਂਗਰਸ ਦਾ, ਉਹਦੀ ਤਿਆਰੀ ਜਿਹੜੀ ਆ ਬੂਟਾ ਸਿੰਘ ਜੀ ਨੇ ਕਰਕੇ ਦਿੱਤੀ।
ਪਰ ਕੀ ਲੱਗਦਾ ਖਮਿਆਜਾ ਜਿਹੜਾ ਭੁਗਤਣਾ ਪਿਆ ਵਾ ਆਪ, ਖਾਸ ਕਰਕੇ ਜਿਹੜਾ ਕਾਂਗਰਸ ਨੂੰ ਉੱਥੋਂ ਕਹਿੰਦੇ ਬੁਰਜ ਖਲੀਫਾ ਜਿਹੜਾ ਢੱਟ ਗਿਆ ਬੁਰਜ ਦਾ, ਕੀ ਲੱਗਦਾ ਇਹ ਚੀਜ਼ ਸੱਚਾਈ ਹੈ?
ਪਤਾ ਹੀ ਨਹੀਂ।
ਲੋਕਾਂ ਨੇ ਮੂੰਹ ਨਹੀਂ ਲਾਇਆ ਤਰਨਤਾਰਨ ਲੋਕਾਂ ਨੇ ਤੇ ਹਰ ਪਾਸੇ ਥੂ ਥੂ ਹੋ ਰਹੀ ਇਸ ਚੀਜ਼ ਦੀ।
ਚਲੋ ਬੁਰਜ ਖਲੀਫਾ ਢਹਿ ਗਿਆ, ਕੋਈ ਸ਼ੱਕ ਨਹੀਂ ਹੈ ਜੀ, ਪਰ ਬੁਰਜ ਖਲੀਫਾ ਨਾ ਥੋੜ੍ਹਾ ਕਮਜ਼ੋਰ ਵੀ ਹੈਗਾ ਸੀ, ਇੰਡੀਆ ਦਾ ਸੀ ਨਾ, ਤੇ ਇੰਨਾ ਤਗੜਾ ਵੀ ਨਹੀਂ ਸੀ। ਰਹੀ ਸਹੀ ਕਸਰ ਜਿਹੜੀ ਹੈ ਰਾਜਾ ਵੜਿੰਗ ਨੇ ਜੜ੍ਹਾਂ ਦੇ ਵਿੱਚ ਸਪਰੇਅ ਕਰਤਾ ਔਰ ਉਸ ਤੋਂ ਅੱਗੇ ਵੀ ਕੰਮ ਕੀਤਾ। ਫਿਰ ਇੱਕ ਦੋ ਸਿੱਖ ਬੱਚਿਆਂ ਦੇ ਕੇਸਾਂ ਦੇ ਹੱਥ ਲਾ ਕੇ ਜਿਸ ਤਰੀਕੇ ਦਾ ਸ਼ਬਦ ਵਰਤੇ ਗਏ, ਮੈਂ ਤੁਹਾਡੇ ਚੈਨਲ ਤੇ ਕਹਿਣਾ ਨਹੀਂ ਚਾਹਾਂਗਾ, ਉਹ ਟੋਟਲ ਟੋਟਲ ਜਿਹੜੀ ਆ ਦੋ ਸੌ ਪਚਾਨਵੇਂ ਇਹ ਹੈਗੀ ਆ, ਅੱਜ ਦੀ ਬੀ ਐਨ ਐਸ ਜਿਹੜੀ ਵੀ ਹੋਊਗੀ ਦੋ ਸੌ ਨੜਿਨਵੇਂ ਉਹ ਲੱਗਣੀ ਚਾਹੀਦੀ ਆ। ਔਰ ਤੀਜਾ ਸਭ ਤੋਂ ਵੱਡੀ ਗੱਲ, ਬੁਰਜ ਖਲੀਫਾ ਦੇ ਮੁਹੱਲੇ ਦੇ ਵਿੱਚ ਪਿੰਡ ਦੇ ਵਿੱਚ ਜਾ ਕੇ ਕਹਿ ਤਾ ਕਿ ਲੋਕ ਤੇ ਆਪਣੇ ਪਿੰਡ ਦੇ ਕੁੱਤੇ ਨਾਲ ਵੀ ਪਿਆਰ ਕਰਦੇ ਆ, ਇਹ ਤੇ ਫਿਰ ਤੁਹਾਡਾ ਕੈਂਡੀਡੇਟ ਹੈਗਾ। ਪੂਰੀ ਰਹੀ ਮੇਰੀ ਸੰਵੇਦਨਾ, ਮੇਰੀ ਸਹਾਨੁਭੂਤੀ ਬੁਰਜ ਖਲੀਫਾ ਨਾਲ ਵੀ ਹੈਗੀ ਆ, ਪਰ ਰਾਜਾ ਵੜਿੰਗ ਨੇ ਪੂਰੀ ਕੋਈ ਕਸਰ ਨਹੀਂ ਛੱਡੀ ਜੜ੍ਹਾਂ 'ਚ ਕਾਂਗਰਸ ਦੇ ਸਪਰੇਅ ਕਰਨ 'ਚ। ਦੂਜਾ ਸਿੱਧੂ ਹੈਗਾ।
ਪਰ ਲੋਕ ਕਹਿੰਦੇ ਨੇ ਵੀ ਇਹ ਮਿਲੇ ਹੋਏ ਨੇ, ਕਹਿੰਦੇ ਭਗਵੰਤ ਮਾਨ ਨੇ ਇਹਦੀਆਂ ਫਾਈਲਾਂ ਦੱਬੀਆਂ ਨੇ, ਵੀ ਉਹਦਾ ਡਰ ਵੀ ਇਸ ਕਰਕੇ ਆ, ਕਹਿੰਦੇ ਇਸ ਕਰਕੇ ਇਲੈਕਸ਼ਨ ਦਾ ਮਾਹੌਲ ਖਰਾਬ ਕੀਤਾ ਗਿਆ। ਕਹਿੰਦੇ ਪਹਿਲੋਂ ਜੇਕਰ ਗੱਲ ਕਰੀਏ ਲੁਧਿਆਣੇ ਦੀ, ਉੱਥੇ ਆਸ਼ੂ ਨੂੰ ਹਰਾ ਕੇ ਆਏ ਨੇ, ਉੱਥੇ ਨੁਕਸਾਨ ਕੀਤਾ, ਜੇ ਇੱਥੇ ਆਏ ਨੇ ਤੇ ਇੱਥੇ ਬੁਰਜ ਨੂੰ ਹਰਾ ਨੁਕਸਾਨ ਕਰਦਾ। ਕੀ ਲੱਗਦਾ ਨਹੀਂ ਪ੍ਰਧਾਨ ਤੇ ਹਮੇਸ਼ਾ ਜ਼ਿੰਮੇਵਾਰੀ ਦਾ ਬੰਦਾ ਹੁੰਦਾ, ਜਿਤਾਉਣ ਆਉਂਦਾ ਕਿ ਜਾਂ ਹਰਾਉਣ ਵਾਸਤੇ ਆਉਂਦਾ ਨੇ?
ਨਹੀਂ, ਕਾਂਗਰਸ ਦੇ ਸਾਰੇ ਲੀਡਰਾਂ ਦਾ ਇਹੀ ਹਾਲ ਹੈ ਜੀ। ਇੱਕ ਬੰਦ ਕਮਰੇ ਦੇ ਵਿੱਚ ਤੁਸੀਂ ਇਹਨੂੰ, ਸੁੱਖੀ ਨੂੰ, ਗੁਰਜੀਤ ਰਾਣਾ ਨੂੰ ਔਰ ਜਿਹੜੇ ਵੱਡੇ ਲੀਡਰ ਜਿੰਨੇ ਵੀ ਕਦਾਵਰ ਨੇ, ਪ੍ਰਤਾਪ ਬਾਜਵਾ, ਇਹਨਾਂ ਨੂੰ ਇੱਕ ਕਮਰੇ 'ਚ ਪਾ ਦਿਓ, ਜੇ ਜੁੱਤੋ ਜੁੱਤੀ ਹੋ ਕੇ ਬਾਹਰ ਨਾ ਨਿਕਲਣਗੇ ਤੇ ਗੱਲ ਕਰਨਾ। ਪੰਜ ਤੋਂ ਸੱਤ ਮੁੱਖ ਮੰਤਰੀ ਬੈਠੇ ਪਏ ਆ ਔਰ ਐਸੇ ਕਰਕੇ ਸਰਕਾਰ ਦੀ ਜਵਾਬਦੇਹੀ ਵੀ ਨਹੀਂ ਤੈਅ ਹੋ ਰਹੀ। ਰਾਜਾ ਵੜਿੰਗ ਤੇ ਵੈਸੇ ਤੁਹਾਨੂੰ ਬੋਡੀ ਦਾ ਜਿਹੜਾ ਬੱਸ ਦੀਆਂ ਬੋਡੀਆਂ ਦਾ ਇਹਦਾ ਮਸਲਾ ਹੈਗਾ, ਉਹ ਭਗਵੰਤ ਮਾਨ ਉਹ ਯਾਰੀਆਂ ਨਿਭਾ ਰਿਹਾ ਪੂਰੀ ਤਰ੍ਹਾਂ, ਤੇ ਪੂਰੇ ਭਾਰਤ 'ਚ ਹੀ ਇਹ ਸਮੱਸਿਆ ਵਾ। ਈਡੀ ਚੱਕ ਲੈਂਦੀ ਹੈ ਸਾਡੇ ਅਫਸਰ, ਈਡੀ ਮੁੱਖ ਮੰਤਰੀ ਦੇ ਨਟ ਬੋਲਟ ਕੱਸ ਕੇ ਰੱਖੀ ਪਈ ਹੈ ਔਰ ਮੁੱਖ ਮੰਤਰੀ ਦੀ ਵਿਜੀਲੈਂਸ ਜਿਹੜੀ ਆ ਉਹ ਵਿਪੱਖ ਦੇ ਨਟ ਬੋਲਟ ਕੱਸ ਕੇ ਰੱਖੀ ਹੋਈ ਆ, ਬੋਲਦਾ ਕੋਈ ਨਹੀਂ ਹੈਗਾ। ਔਰ ਜਿੱਥੇ ਵਿਪੱਖ ਕਮਜ਼ੋਰ ਹੁੰਦਾ ਵਾ ਉੱਥੇ ਇੱਦਾਂ ਦੇ ਹਾਲਾਤ ਹੁੰਦੇ
ਮੈਨੂੰ ਦੱਸੋ ਵੀ ਭੀਮ ਜੀ, ਕੱਲ੍ਹ ਜਿਹੜਾ ਰੋਸ ਪ੍ਰਦਰਸ਼ਨ ਤੁਸੀਂ ਕੱਢਿਆ ਗਿਆ ਵਾ, ਵੱਡਾ ਅਰਥੀ ਫੂਕ ਮੁਜ਼ਾਹਰਾ ਕੱਢਿਆ ਗਿਆ ਵਾ, ਕਿਹੜੀ ਕਿਹੜੀਆਂ ਸਮਾਜ ਸੇਵੀਆਂ ਸੰਸਥਾ, ਕਿਹੜੇ ਕਿਹੜੇ ਆਗੂ ਤੁਹਾਡੇ ਨਾਲ ਸੀ, ਇਹ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਜਾ ਕੇ ਐਂਡ ਕੀਤਾ ਗਿਆ ਤੇ ਕਿੱਥੇ ਜਾ ਕੇ ਅਰਥੀ ਫੂਕ ਮੁਜ਼ਾਹਰਾ ਕੀਤਾ ਤੇ ਕਿਹਦਾ ਪੁਤਲਾ ਫੂਕਿਆ ਗਿਆ ਨਾਲ?
ਆ। ਪੁਤਲਾ ਜੀ ਇੰਪਰੂਵਮੈਂਟ ਟਰਸਟ ਚੇਅਰਮੈਨ ਦੇ ਘਰ ਦਾ ਘਿਰਾਵ ਕੀਤਾ ਗਿਆ। ਇੰਪਰੂਵਮੈਂਟ ਟਰਸਟ ਦਫ਼ਤਰ ਤੋਂ ਸ਼ੁਰੂਆਤ ਕੀਤੀ ਗਈ ਰਣਜੀਤ ਐਵਨਿਊ ਤੋਂ, ਔਰ ਮਜੀਠਾ ਰੋਡ ਉਹਦੇ ਘਰ ਦਾ ਤੇ ਉਹਦੇ ਦਫ਼ਤਰ ਦਾ ਘਿਰਾਵ ਕੀਤਾ ਗਿਆ। ਔਰ ਸਾਡਾ ਸਿੱਧਾ ਸਿੱਧਾ ਕਹਿਣਾ ਹੈਗਾ ਸੀ, ਮੁੱਖ ਮੰਤਰੀ ਹੋਵੇ ਚਾਹੇ ਚੇਅਰਮੈਨ ਰਿੰਟੂ ਹੋਵੇ, ਦੋਨੋਂ ਸਾਡੇ ਸਿਲੈਕਟਡ ਨੌਕਰ ਹੈਗੇ ਆ, ਪਰ ਇਹ ਨੌਕਰ ਮੁੱਖ ਮੰਤਰੀ ਦਾ ਹੈਗਾ। ਮਾਲਕ ਦਾ ਪੁਤਲਾ ਫੂਕਿਆ ਗਿਆ, ਮਾਲਕ ਭਗਵੰਤ ਮਾਨ, ਔਰ ਨੌਕਰ ਦਾ ਘਰ ਕੇ ਰਹਿ ਗਿਆ, ਉਹਦਾ ਦਫ਼ਤਰ ਕੇ ਰਹਿ ਗਿਆ, ਇੰਪਰੂਵਮੈਂਟ ਟਰਸਟ ਚੇਅਰਮੈਨ ਰਿੰਟੂ। ਸਿਰਫ ਇਹ ਅਹਿਸਾਸ ਕਰਾਉਣ ਲਈ ਕਿ ਗਰੀਬਾਂ ਲਈ ਦਇਆ, ਸੰਵੇਦਨਾ, ਭਾਵਨਾ ਵੀ ਕੋਈ ਜ਼ਰੂਰੀ ਹੁੰਦੀ ਆ। ਤੁਹਾਡੇ ਡਿਪਾਰਟਮੈਂਟ ਦੇ ਵਿੱਚ ਪਿਛਲੇ ਪੈਂਹਠ ਸੱਤਰ ਬੰਦੇ ਜਿਹੜੇ ਆ, ਜੇ ਉਹ ਪੱਕੇ ਕਰਤੇ ਜਾਣਗੇ ਜਾਂ ਬਰਾਬਰ ਦੀ ਕੰਮ ਬਰਾਬਰ ਦੀ ਤਨਖਾਹ ਦੇ ਦਿੱਤੀ ਜਾਏਗੀ ਤੇ ਕੀ ਜਾਂਦਾ ਕੀ ਜਾਂਦਾ।
ਤੇ ਮੈਨੂੰ ਦੱਸੋ ਵੀ ਹੁਣ ਇਹ ਪਰਿਵਾਰ ਕਿਸ ਤਰ੍ਹਾਂ ਚੱਲਦੇ ਨੇ, ਪਰਿਵਾਰਕ ਮੈਂਬਰ ਨੇ, ਅਸੀਂ ਦੇਖਿਆ ਠੰਡ ਦਾ ਮੌਸਮ ਬਣ ਰਿਹਾ, ਦਸੰਬਰ ਦਾ ਮਹੀਨਾ ਵੀ ਆ ਜਾਣਾ ਥੋੜ੍ਹੇ ਚਿਰਾਂ ਨੂੰ, ਤੇ ਇੰਨੀ ਠੰਡ ਦੇ ਹੋਣ ਬਾਵਜੂਦ ਇੱਥੇ ਕੋਈ ਇੰਤਜ਼ਾਮ ਕੀਤਾ ਗਿਆ ਕਿਸੇ ਕਿਸਮ ਦਾ, ਬਸਤਿਆਂ ਦਾ, ਬੱਤੀ ਦਾ ਕਿਸ ਤਰ੍ਹਾਂ ਇੰਤਜ਼ਾਮ ਕੀਤਾ ਗਿਆ? ਕੋਈ ਪ੍ਰਸ਼ਾਸਨ ਵੱਲੋਂ ਅਧਿਕਾਰੀ ਇੱਥੇ ਡਿਊਟੀ ਲੱਗੀ ਕਿਸੇ ਪੁਲਿਸ ਮੁਲਾਜ਼ਮ ਦੀ ਮੌਕੇ ਤੇ ਕੋਈ?
ਨਹੀਂ ਜੀ, ਤੇਈ ਤਰੀਕ ਤੋਂ ਕਿਸੇ ਵੀ ਪੁਲਿਸ ਮੁਲਾਜ਼ਮ ਦੀ ਕੋਈ ਡਿਊਟੀ ਨਹੀਂ ਹੈ। ਔਰ ਮੈਂ ਸੀ I D ਨੂੰ ਕਾਫੀ ਵਾਰ ਅਪਡੇਟ ਵੀ ਦਿੱਤੀ ਕਿ ਮੈਂ ਆਪ ਵੀ ਇੱਥੇ ਰਾਤੀ ਵਿੱਚ ਸੌਂਦਾ ਵਾਂ ਕਈ ਦੇ ਕਈ ਵਾਰ, ਔਰ ਸੁੱਤਾ ਤੇ ਮਰਿਆ ਇੱਕ ਬਰਾਬਰ ਹੁੰਦਾ, ਠੀਕ ਹੈ ਜੀ। ਔਰ ਕੋਈ ਵੀ ਹਰਕਤ ਇੱਥੇ ਹੋ ਸਕਦੀ ਹੈ। ਨਾਲ ਹੀ ਵਿਸ਼ਾਲ ਮੈਗਾ ਮਾਰਟ ਦੇ ਬਾਹਰ ਇਹ ਪਹਿਲਾਂ ਨਾਕਾ ਲੱਗਦਾ ਹੁੰਦਾ ਸੀ, ਤੇਈ ਅਕਤੂਬਰ ਤੋਂ ਉਹ ਵੀ ਨਾਕਾ ਪਤਾ ਨਹੀਂ ਕਿਹੜੇ ਕਾਰਨੋਂ ਚੱਕਤਾ ਗਿਆ। ਪਰ ਸੀ I D ਦੇ ਅਫਸਰਾਂ ਨੂੰ ਅਪਡੇਟ ਦਿੱਤੀ ਗਈ ਹੈ ਕਿ ਜੇ ਇਹਨਾਂ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਰਾਤ ਨੂੰ ਇੱਥੇ ਘੁੱਪ ਹਨੇਰਾ ਹੁੰਦਾ, ਸਟਰੀਟ ਲਾਈਟਾਂ ਵੀ ਕਿਸੇ ਸਾਜ਼ਿਸ਼ ਤਹਿਤ ਬੰਦ ਕਰਤੀਆਂ ਜਾਂਦੀਆਂ ਵਾ, ਤੰਗ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਕਾਰਨ ਹੈ ਕਿ ਚੇਅਰਮੈਨ ਪ੍ਰਸ਼ਾਸਨ ਨੂੰ ਕਹਿੰਦਾ ਕਿ ਕਿਸੇ ਤਰੀਕੇ ਉਠਵਾਓ। ਧਰਨਾ ਬੜਾ ਸ਼ਾਂਤੀਮਈ ਹੈਗਾ, ਆਰਟੀਕਲ ਉੱਨੀ ਦੇ ਹਿਸਾਬ ਦੇ ਨਾਲ ਹੈਗਾ, ਪਰ ਜੇ ਕੋਈ ਕੋਈ ਵੀ ਤਰੀਕੇ ਦੀ ਕੋਈ ਇੱਥੇ ਗੜਬੜ ਹੁੰਦੀ ਆ, ਉਹਦਾ ਜ਼ਿੰਮੇਵਾਰ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ ਔਰ ਚੇਅਰਮੈਨ ਰਿੰਟੂ ਹੋਏਗਾ।
ਪਰ ਕੀ ਲੱਗਦਾ ਵੀ ਹਨੇਰੇ ਜੇ ਲਾਈਟਾਂ ਬੰਦ ਕਰ ਦੇਣੀਆਂ, ਨਾਕੇ ਚੁੱਕੇ ਜਾਣੇ, ਪੁਲਿਸ ਨਹੀਂ ਇੱਥੇ ਮੌਕੇ ਤੇ ਹੋਣੀ, ਕੀ ਲੱਗਦਾ ਵੀ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ? ਕੀ ਲੱਗਦਾ ਵੀ ਤੁਹਾਡੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ? ਕੀ ਲੱਗਦਾ ਤੁਹਾਡੀ ਆਵਾਜ਼ ਬੰਦ ਹੋ ਜੂਗੀ ਇਸ ਚੀਜ਼ ਨਾਲ?
ਨਹੀਂ, ਕਦੀ ਵੀ ਨਹੀਂ ਬੰਦ ਹੋਏਗੀ ਜੀ। ਜੇ ਇਹ ਆਰਾਮ ਨਾਲ ਸ਼ਾਂਤੀਮਈ ਢੰਗ ਦੇ ਨਾਲ ਜੇ ਆਰਾਮ ਨਾਲ ਨਹੀਂ ਬਹਿਣ ਦੇਣਗੇ ਤੇ ਫਿਰ ਭੰਡਾਰੀ ਪੁਲ ਘੇਰ ਜਾਏਗਾ। ਭੰਡਾਰੀ ਪੁਲ ਨਹੀਂ ਕਹੋਗੇ ਤੇ ਏਅਰਪੋਰਟ ਰੋਡ ਘੇਰ ਦਿਆਂਗੇ। ਚੇਅਰਮੈਨ ਰਿੰਟੂ ਨੂੰ ਤਾਂ ਸ਼ਾਇਦ ਸਾਡੀ ਪੂਰਾ ਰਿਜ਼ਿਊਮੇ ਪਤਾ ਨਹੀਂ ਹੋਣਾ। ਆਰਟੀਕਲ ਉੱਨੀ ਨੂੰ ਵਰਤਣਾ ਸਾਨੂੰ ਬਹੁਤ ਸ਼ਾਨਦਾਰ ਢੰਗ ਦੇ ਨਾਲ ਆਉਂਦਾ ਵਾ। ਇਸ ਲਈ ਆਪਣਾ ਕੇਸ ਆਪਣੇ ਲੋਕਾਂ 'ਚ ਪੁਖਤਾ ਰੱਖ ਰਹੇ ਹਾਂ। ਜੇ ਸ਼ਾਂਤੀਮਈ ਢੰਗ ਨਾਲ ਨਹੀਂ ਬਹਿਣ ਦਿਓਗੇ ਤੇ ਏਅਰਪੋਰਟ ਰੋਡ ਜਲਦੀ ਘੇਰੀ ਜਾਏਗੀ। ਪੰਜ ਐਮ ਐਲ ਏ ਦੇ ਘਰ ਤੇ ਘੇਰਨ ਦੀ ਤਿਆਰੀ ਹੈਗੀ ਆ, ਪਰ ਜੇ ਕਿਸੇ ਵੀ ਤਰੀਕੇ ਦੀ ਕੋਈ ਅਣਹੋਣੀ ਘਟਨਾ ਹੁੰਦੀ ਹੈ ਤੇ ਉਹਦਾ ਜ਼ਿੰਮੇਵਾਰ ਚੇਅਰਮੈਨ ਰਿੰਟੂ ਔਰ ਅੰਮ੍ਰਿਤਸਰ ਪ੍ਰਸ਼ਾਸਨ ਹੋਏਗਾ।
ਸਤਾਈ ਦੀ ਗੱਲ ਕਰੀਏ, ਸਤਾਈ ਦਾ ਇੱਕ ਵੱਡਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਵੱਡਾ ਇਕੱਠ ਕਰਨਾ, ਕਿੱਥੇ ਕਰਨਾ ਵਾ, ਕਿਹੜੀ ਜਗ੍ਹਾ ਕਰਨਾ, ਤੇ ਖਾਸ ਕਰਕੇ ਉਸ ਤੋਂ ਬਾਅਦ ਜਿਹੜਾ ਐਮ ਐਲ ਏ ਦਾ ਘਰ ਦਾ ਕਰਨਾ ਵਾ, ਘਿਰਾਓ ਕਰਨਾ, ਸਭ ਤੋਂ ਪਹਿਲਾਂ ਕਿਹੜੇ ਐਮ ਐਲ ਏ ਦੇ ਘਰ ਦੀ ਸ਼ੁਰੂਆਤ ਹੋਊ?
ਅੰਮ੍ਰਿਤਸਰ ਕਾਰਪੋਰੇਸ਼ਨ ਦੇ ਬਾਹਰ ਸਭ ਤੋਂ ਪਹਿਲਾਂ ਇਕੱਠ ਕਰ ਰਹੇ ਹਾਂ। ਡਾਕਟਰ ਜਸਵੀਰ ਸੰਧੂ ਦਾ ਜਿਹੜਾ ਵਾ ਉਹਦਾ ਮੰਗ ਪੱਤਰ ਦਿੱਤਾ ਜਾ ਚੁੱਕਾ ਹੋਇਆ ਡੀ ਸੀ ਸਾਹਿਬ ਨੂੰ। ਉਹਦੇ ਘਰ ਦਾ ਘਿਰਾਵ ਤੇ ਨਹੀਂ ਹੋ ਰਿਹਾ, ਕਾਰਪੋਰੇਸ਼ਨ 'ਚ ਹੋ ਰਿਹਾ। ਉਹਦਾ ਕਾਰਨ ਇਹ ਹੈ ਕਿ ਕੁਝ ਉੱਥੋਂ ਦੇ ਹਲਕੇ ਦੇ ਪਾਣੀ ਦੀ ਸਮੱਸਿਆ ਹੈਗੀ ਹੈ। ਚਾਹੇ ਆਪਾਂ ਗੱਲ ਕਰੀਏ ਕੋਟ ਖਾਲਸਾ ਦੀ, ਵਡਾਲੀ ਦੀ, ਛੇਹਰਟਾ, ਗੁਰੂ ਨਗਰੀ, ਅੰਮ੍ਰਿਤਸਰ ਦੇ ਅਲੱਗ-ਅਲੱਗ ਇਲਾਕੇ, ਇਸਲਾਮਾਬਾਦ, ਸੁੰਦਰਨਗਰ, ਇੰਦਰਪੁਰੀ, ਪਾਣੀ ਬਹੁਤ ਗੰਦਾ ਵਾ ਔਰ ਗੰਦੀ ਨਾਲੀਆਂ ਉੱਥੇ ਤੱਕ ਹੀ ਬੈਠੀਆਂ ਹੋਈਆਂ। ਇਸ ਤੋਂ ਸ਼ੁਰੂਆਤ ਕਰਨ ਦਾ ਇੱਕੋ ਕਾਰਨ ਹੈਗਾ ਪੱਤਰਕਾਰ ਸਾਹਿਬ ਕਿ ਇਹ ਐਸੀ ਸਮਾਜ ਤੋਂ ਹੈਗਾ। ਸਭ ਤੋਂ ਪਹਿਲਾਂ ਆਪਣਿਆਂ ਦੀ ਜਵਾਬਦੇਹੀ ਤੈਅ ਕਰਨ ਲਈ ਆਪਣੇ ਕੋਲ ਜਾ ਰਹੇ ਹਾਂ ਇਹ, ਪਰ ਮੇਅਰ ਵੀ ਨਾਲ ਇਨਵੋਲਵ ਹੈਗਾ, ਇਸ ਕਰਕੇ ਮੇਅਰ ਦੇ ਦਫ਼ਤਰ ਦੇ ਬਾਰੇ ਦਾ ਪੁਤਲਾ ਸਾੜਿਆ ਜਾਏਗਾ ਹਲਕਾ ਪੱਛਮ ਦੇ ਐਮਐਲਏ ਜਸਬੀਰ ਸੰਧੂ ਦਾ। ਉਸ ਤੋਂ ਬਾਅਦ ਤਿਆਰੀ ਹੈਗੀ ਡਾਕਟਰ ਡਾਕਟਰ ਅਜੇ ਗੁਪਤਾ ਜੀ ਦੀ, ਉਹਨਾਂ ਦੀ।
ਬਿਲਕੁਲ ਇੱਕ ਤਸਵੀਰਾਂ ਵਿਖਾ ਦਈਏ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਾ ਰਹੇ ਨੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਰਿੰਟੂ ਜੀ ਨੇ, ਗੱਲਬਾਤ ਵੀ ਇਹਨਾਂ ਨਾਲ ਕੋਸ਼ਿਸ਼ ਕਰਾਂਗੇ ਕਰਨ ਦੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀ ਕਰਾਂਗੇ ਇੰਪਰੂਵਮੈਂਟ ਟਰਸਟ ਦੀਆਂ। ਜਿਹੜੇ ਚੇਅਰਮੈਨ ਨੇ ਉਹ ਵੀ ਜਾ ਰਹੇ ਨੇ ਆਪਣੀ ਗੱਡੀ ਵਿੱਚ, ਪਰ ਉਹਨਾਂ ਨੇ ਗੱਲ ਕਰਨਾ ਜਿਹੜਾ ਮੁਨਾਸਬ ਨਹੀਂ ਸਮਝਿਆ। ਪਰ ਪਤਾ ਨਹੀਂ ਇਹਨਾਂ ਦੀਆਂ ਗੱਲਾਂ, ਇਹਨਾਂ ਦੀਆਂ ਅ, ਖਾਸ ਕਰਕੇ ਜਿਹੜੀ ਮੰਗਾਂ ਨੇ ਕਦੋਂ ਤੱਕ ਜਿਹੜੀਆਂ ਸੁਣੀਆਂ ਜਾਣਗੀਆਂ। ਤੁਸੀਂ ਦੇਖਿਆ ਇੱਕ ਵਾਰ ਵੀ ਜਿਹੜੀ ਆ ਇਹਨਾਂ ਨਾਲ ਖਲੋ ਕੇ ਗੱਲ ਕਰਨ ਨਹੀਂ ਕੋਸ਼ਿਸ਼ ਕੀਤੀ, ਪਰ ਮੀਡੀਆ ਨੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਲਾਗੋਂ ਜਿਹੜੀਆਂ ਗੱਡੀਆਂ ਲੰਘਾ ਦਿੱਤੀਆਂ ਗਈਆਂ ਨੇ। ਹੁਣ ਦੇਖਣਾ ਹੋਵੇਗਾ ਵੀ ਇਹਨਾਂ ਦੀ ਆਵਾਜ਼ ਕੌਣ ਬਣਦਾ, ਇਹਨਾਂ ਨੂੰ ਕਦੋਂ ਤੱਕ ਜਿਹੜਾ ਇਨਸਾਫ ਮਿਲਦਾ, ਇਹ ਜਿਹੜੇ ਨੇ ਭੁੱਖ ਹੜਤਾਲ ਤੇ ਬੈਠੇ ਨੇ ਪਰਿਵਾਰ ਸਫਾਈ ਸੇਵਕ ਨੇ ਕਦੋਂ ਤੱਕ ਪੱਕੇ ਹੁੰਦੇ ਨੇ ਤੇ ਸਰਕਾਰਾਂ ਇਹਨਾਂ ਦੀਆਂ ਕਦੋਂ ਤੱਕ ਸਾਰ ਲੈਂਦੀਆਂ। ਤੁਸੀਂ ਦੇਖਿਆ ਤਸਵੀਰਾਂ ਲਗਾਤਾਰ ਤੁਹਾਨੂੰ ਅੰਮ੍ਰਿਤਸਰ ਦੀਆਂ ਇੰਪਰੂਵਮੈਂਟ ਟਰਸਟ ਦੇ ਬਾਹਰ ਦੀਆਂ ਸਾਂਝੀ ਕਰ ਰਹੇ ਹਾਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।